ਦਿੱਤੇ। ਸੋ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਜੀ ਹਮੇਸ਼ਾ। Bhalla ਸਾਬ੍ਹ ਉਹ ਇਨਸਾਨ ਸੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬੀ ਕਲਚਰ ਦੀਆਂ ਟਿੱਚਰਾਂ, ਮੁਹਾਵਰੇ, ਅਖਾਣਾਂ ਸਿਨੇਮੇ 'ਚ ਲੈ ਕੇ ਆਂਦੀਆਂ। ਸੋ ਆਉਣ ਵਾਲੀ ਜਨਰੇਸ਼ਨ ਪੁੱਛਿਆ ਕਰੂਗੀ ਕਿ ਇਹਨਾਂ ਡਾਇਲੋਗਾਂ ਦਾ ਮਤਲਬ ਕੀ ਸੀਗਾ।
ਨਹੀਂ ਲੱਗਦਾ ਹੈਗਾ ਕਿ Bhalla ਸਾਬ੍ਹ ਵਰਗੀ ਦਲੇਰੀ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਕਾਮਿਕ ਵੇ ਨਾਲ ਸਰਕਾਰਾਂ ਤੇ ਵੀ ਤੰਜ ਕੱਸਿਆ ਉਹਨਾਂ ਨੇ, ਪ੍ਰਸ਼ਾਸਨ ਜਾਂ ਕਿਤੇ ਵੀ ਉਹਨਾਂ ਨੇ ਮੈਨੂੰ ਕਟਾਕਸ਼ ਕੀਤਾ ਉਹਨਾਂ ਨੇ ਜੋ ਵੀ।
ਦੇਖੋ ਜੀ, ਭੱਟੀ ਸਾਹਿਬ ਤੋਂ ਬਾਅਦ, Jaspal Bhatti ਤੋਂ ਬਾਅਦ ਸਾਡੇ ਕੋਲ ਇੱਕ ਅਗਲਾ ਬੰਦਾ ਜਸਵਿੰਦਰ Bhalla ਹੀ ਸੀਗਾ, ਜਿਨ੍ਹਾਂ ਨੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖੀ ਹੈ, ਜਿਨ੍ਹਾਂ ਨੇ ਆਪਣੀ ਗੱਲ ਕਹਿਣਾ ਆਪਣਾ ਫਰਜ਼ ਸਮਝਿਆ, ਹਰ ਗੱਲ 'ਤੇ ਕਮੈਂਟ ਕਰਨਾ ਆਪਣਾ ਫਰਜ਼ ਸਮਝਿਆ।
ਲੱਗਦਾ ਹੈਗਾ ਕਿ ਹੁਣ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਸੀ ਕਿੰਨੀ ਕੁ ਮਿਸ ਕਰੋ, ਕਿਉਂਕਿ ਜਿਹੜੀ ਫੋਨ ਤੇ ਅਕਸਰ ਗੱਲਬਾਤ, ਇਹਨਾਂ ਦਾ ਅੰਦਾਜ਼ ਬੜਾ
ਹਮੇਸ਼ਾ ਮਿਸ ਕਰਾਂਗੇ ਜੀ। ਸਾਡੇ ਨਾਲ ਬੜੀ ਚੰਗੀ ਸਾਂਝ ਸੀਗੀ। ਅਸੀਂ ਬਿਨਾਂ ਸ਼ੂਟਿੰਗਾਂ ਤੋਂ ਵੀ ਆਮ ਮਿਲਦੇ ਰਹਿੰਦੇ ਸੀਗੇ, ਪ੍ਰੋਗਰਾਮਾਂ 'ਚ ਮਿਲਦੇ ਸੀਗੇ ਜਾਂ ਆਮ ਵੀ ਉਹ ਫੋਨ ਕਰਕੇ ਬੁਲਾ ਲੈਂਦੇ ਸੀ, ਉਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਸੀਗੇ। ਇਹ ਹਮੇਸ਼ਾ ਮਿਸ ਕਰਦੇ ਰਹਾਂਗੇ ਜੀ, ਕਿਉਂਕਿ ਉਹ ਇੱਕ ਵੱਡੇ ਮੁਕਾਮ ਦਾ ਬੰਦਾ ਸੀ। ਪ੍ਰੋਫੈਸਰ ਰਿਟਾਇਰ ਹੋਣ ਤੋਂ ਬਾਅਦ ਉਸ ਬੰਦੇ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਦਿੱਤਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਬੜੀ ਇੱਕ ਮਿਸ ਕਰਾਂਗੇ ਚੀਜ਼ ਅਸੀਂ।
ਕੋਈ ਆਖਰੀ ਸਵਾਲ ਹੈ ਜੀ, ਕੋਈ ਉਹਨਾਂ ਦਾ ਸੁਪਨਾ ਜਾਂ ਡ੍ਰੀਮ ਜਾਂ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਹੋਣਾ ਉਹਨਾਂ ਨੇ ਕਿ ਆਹ ਮੈਂ ਰੌਣੀ ਸਾਹਿਬ?
ਨਹੀਂ, ਡ੍ਰੀਮ ਤਾਂ ਨਹੀਂ। ਜਦੋਂ ਅਸੀਂ ਕਿਸੇ ਕੋਈ ਇੰਡਸਟਰੀ ਚਲਾ ਜਾਂਦਾ, ਅਸੀਂ ਕਿਸੇ ਦੇ ਇੱਕ ਸ਼ੋਕ ਸਭਾ 'ਤੇ ਇਕੱਠੇ ਹੁੰਦੇ ਹਾਂ, ਅਸੀਂ ਗੱਲਬਾਤ ਕਰਦੇ ਸੀ ਕਿ ਫਲਾਣਾ ਬੰਦਾ ਚਲਾ ਗਿਆ। ਫਿਰ ਅਸੀਂ ਹੌਲੀ ਹੌਲੀ ਗੱਲਾਂ ਸ਼ੁਰੂ ਹੁੰਦੀਆਂ ਕਿ ਦੁਨੀਆ ਨਾਸ਼ਵਾਨ, ਆਪਾਂ ਸਭ ਨੇ ਜਾਣਾ। ਤਾਂ Bhalla ਸਾਬ੍ਹ ਇੱਕ ਗੱਲ ਕਿਹਾ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਵੀ ਜਿੱਦਣ ਵਾਰੀ ਆਊਗੀ ਚਲੇ ਜਾਵਾਂਗੇ, ਮਰਨ ਤੋਂ ਪਹਿਲਾਂ ਕਿਉਂ ਮਰੀਏ, ਜਿੰਨੀ ਜ਼ਿੰਦਗੀ ਉਹ ਚੱਜ ਨਾਲ ਜੀਈਏ। ਸੋ ਇਹ ਗੱਲ ਉਹਨਾਂ ਦੀ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਇੱਕ ਬੰਦੇ ਜਿੰਦਾ ਦਿਲੀ ਵਾਲੀ ਜਿਹੜੀ ਗੱਲ ਸੀ।
ਜਿੰਦਾ ਦਿਲੀ
ਨਹੀਂ, ਲੋਕ ਇਸ ਗੱਲ 'ਤੇ ਆਪ ਹੀ ਡਰ ਜਾਂਦੇ ਨੇ ਕਿ ਹੁਣ ਪਤਾ ਨਹੀਂ ਉਮਰ ਵੱਧ ਗਈ, ਬਿਮਾਰ ਹੋ ਗਏ, ਚਲੇ ਜਾਵਾਂਗੇ, ਹੋ ਜਾਊਗਾ।
ਜੀ। ਧੰਨਵਾਦ, ਧੰਨਵਾਦ।
ਸੋ ਜਿੰਦਾ ਦਿਲ ਇਨਸਾਨ ਸੀ।
ਆਪ ਮੈਮ ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ ਦੇ ਵਿੱਚ?
ਸਾਡੀ ਇੰਡਸਟਰੀ ਦਾ ਬਹੁਤ ਵੱਡਾ ਲੋਸ ਹੋ ਚੁੱਕਿਆ। ਅੱਜ ਦੁੱਖ ਦੀ ਘੜੀ 'ਚ ਅਸੀਂ ਸਿਰਫ ਨਾਲ ਖੜ੍ਹ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਜੋ ਉਹਨਾਂ 'ਤੇ ਬੀਤ ਰਹੀ ਹੈ ਪੂਰੇ ਪਰਿਵਾਰ 'ਤੇ, ਮੈਨੂੰ ਲੱਗਦਾ ਕਿ ਫਿਲਮ ਇੰਡਸਟਰੀ ਨੇ ਉਹ ਹੀਰਾ ਖੋਤਾ ਜਿਹਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਅੱਜ ਜਦੋਂ ਆ ਹੁਣ ਪਹਿਲੀ ਵਾਰੀ ਜਾ ਕੇ ਆਏ ਹੋ ਉੱਥੇ, ਬੇਟੇ ਦੀਆਂ ਉਹ ਅੱਖਾਂ, ਲਾਚਾਰ ਅੱਖਾਂ ਜਿਹੜੀਆਂ ਬਾਪ ਨੂੰ ਲੱਭ ਰਹੀਆਂ ਨੇ, ਪਰਿਵਾਰ, ਉਹਨਾਂ ਦੀ ਪਤਨੀ, ਕਿਵੇਂ ਕਿਵੇਂ ਅੰਦਰੋਂ ਇੱਕ ਭੁੱਬ ਨਿਕਲਦੀ ਹੈ ਬੰਦੇ ਦੇ?
ਕਿਉਂਕਿ ਹਰ ਬੰਦੇ ਨੇ ਆਪਣਾ ਕੋਈ ਨਾ ਕੋਈ ਜੀਅ ਤਾਂ ਖੋਇਆ ਹੀ ਹੁੰਦਾ ਹੈ ਨਾ। ਤਾਂ ਹਮੇਸ਼ਾ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਰਿਅਲਾਈਜ਼ ਕਰਦੇ ਹਾਂ, ਅੱਜ ਉਹਨਾਂ ਦੇ ਬੇਟੇ ਦੇ ਅੱਖਾਂ 'ਚੋਂ ਦਰਦ ਦੇਖ ਰਹੇ ਸੀ ਨਾ, ਕਿਉਂਕਿ ਕਹਿੰਦੇ ਨਾ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਪਰ ਇੱਕ ਪਿਓ ਦਾ ਸਾਇਆ ਜਿੰਨੀ ਦੇਰ ਵੀ ਬਣਿਆ ਰਵੇ, ਉਨੀ ਦੇਰ ਬੱਚੇ ਛੋਟੇ ਹੀ ਹੁੰਦੇ ਆ।
ਜੀ।
ਅੱਜ ਉਹ ਜ਼ਿੰਮੇਵਾਰੀਆਂ ਉਹਨੂੰ ਖੁਦ ਨਿਭਾਉਣੀਆਂ ਪੈਣਗੀਆਂ। ਉਹ ਬਹੁਤ ਵੱਡੀ ਔਖੀ ਘੜੀ ਹੁੰਦੀ ਆ ਜਦੋਂ ਉਹਨੇ ਹੁਣ ਅੱਜ ਆਪਣੇ ਪਿਓ ਨੂੰ ਕੰਧਾ ਵੀ ਦੇਣਾ, ਤਾਂ ਉਹਨੂੰ ਬਿਆਨ ਨਹੀਂ ਕਰ ਪਾ ਰਹੀ ਮੈਂ, ਕਿਉਂਕਿ ਜੋ ਮੈਂ ਅੰਦਰ ਹਾਲਾਤ ਦੇਖ ਕੇ ਆਈ ਹਾਂ, ਖੁਦ ਹੀ ਇਮੋਸ਼ਨਲੀ ਹੋਏ ਹੋਏ ਹਾਂ ਅਸੀਂ ਆਪ ਹੀ।
ਅੱਛਾ Bhalla ਸਾਬ੍ਹ, ਜਿੱਦਾਂ ਕੁੜੀਆਂ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਹੀਰੋਇਨਸ ਦੇ ਨਾਲ ਕੰਮ ਕਰਿਆ, ਪਰ ਉਹ ਕਮੇਡੀ ਅੰਦਾਜ਼ ਦੇ ਵਿੱਚ ਤਾਂ ਕੁੜੀਆਂ ਨਾਲ ਹਾਸਾ ਮਜ਼ਾਕ ਸੀਗਾ, ਪਰ ਅੰਦਰ ਜ਼ਿੰਦਗੀ 'ਚ ਕਿਹਾ ਜਾਂਦਾ ਬਹੁਤ ਰਿਸਪੈਕਟ ਕਰਦੇ ਸੀ ਕੁੜੀਆਂ।
ਬਹੁਤ ਰਿਸਪੈਕਟ। ਮੈਂ ਜਦੋਂ ਲਾਸਟ ਹੋ ਗਿਆ ਮੈਨੂੰ ਸਾਲ ਡੇਢ ਸਾਲ ਜਦੋਂ ਉਹਨਾਂ ਨਾਲ ਗੱਲ ਹੋਈ ਸੀਗੀ, ਮੈਂ ਹੱਸ ਪਈ। ਮੈਂ ਕਿਹਾ ਸਰ ਆਪਾਂ ਇਕੱਠਿਆਂ ਨੇ ਕਦੇ ਕੰਮ ਨਹੀਂ ਕੀਤਾ ਹੈ ਨਾ। ਤਾਂ ਬੜੀ ਜਿੰਦਾ ਦਿਲੀ ਨਾਲ ਉਹਨੇ ਕਿਹਾ, ਕਹਿੰਦਾ ਬੰਦਾ ਮਰ ਤਾਂ ਨਹੀਂ ਜਾਂਦਾ, ਮੈਂ ਤਾਂ ਹਜੇ ਬਹੁਤ ਬੁੜਾ ਹੋ ਕੇ ਮਰਨਾ ਹੈ ਨਾ। ਤਾਂ ਅੱਜ ਮੈਨੂੰ ਉਹ ਗੱਲ ਬਾਰ-ਬਾਰ ਚੇਤੇ ਆ ਰਹੀ ਸੀ ਕਿ ਉਮਰ ਬਹੁਤ ਥੋੜ੍ਹੀ ਰਹਿ ਜਾਂਦੀ ਹੈ ਬੰਦੇ ਦੀ, ਕੋਈ ਪਲ ਦਾ ਪਤਾ ਨਹੀਂ ਹੁੰਦਾ ਨਾ। ਕਿ ਜਿੱਦਾਂ ਉਹਨਾਂ 'ਚ ਇੱਕ ਹੌਸਲਾ ਹੁੰਦਾ ਸੀ ਨਾ ਕਿ ਕਿਸੇ ਨੂੰ ਕਦੀ ਨਕਾਰਨਾ ਨਹੀਂ ਕਿਸੇ ਕੰਮ ਬਾਰੇ, ਨਹੀਂ ਆਪਾਂ ਕਰਾਂਗੇ ਹੈ ਨਾ, ਕਿ ਇਹ ਨਹੀਂ ਉਹਨਾਂ ਨੇ ਕਹਿਣਾ ਨਹੀਂ ਨਹੀਂ ਅਸੀਂ ਹਜੇ ਕਿਉਂ ਕਰਨਾ ਜਾਂ ਇੱਦਾਂ ਕਿਉਂ ਕਰਨਾ। ਪਰ ਮੈਨੂੰ ਉਹਨਾਂ ਦੀਆਂ ਹਮੇਸ਼ਾ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਵੀ ਉਹ ਮਿਲੇ ਹੈ ਨਾ, ਉਹ ਇੱਦਾਂ ਮਿਲਦੇ ਸੀ, ਐਂ ਲੱਗਦਾ ਹੀ ਨਹੀਂ ਸੀ ਹੁੰਦਾ ਕਿ ਅਸੀਂ ਕਦੀ ਇਕੱਠੇ ਕੰਮ ਹੀ ਨਹੀਂ ਕੀਤਾ ਜਾਂ ਮੈਂ ਇਹਨਾਂ ਨੂੰ ਜਾਣਦੀ ਹੋਈ ਨਹੀਂ, ਯਾਨੀ ਕਿ ਜਿੰਦਾ ਦਿਲ ਇਨਸਾਨ ਸੀਗੇ।
ਜੀ। ਮਰਿਆਂ 'ਚ ਜਾਨ ਪਾਉਣ ਵਾਲੇ ਸੀ, ਅੱਜ ਖੁਦ ਹੀ ਦੁਨੀਆ ਤੋਂ ਚਲੇ।
ਜੀ ਜੀ, ਅੱਜ ਉਹ ਖੁਦ ਚਲੇ ਗਏ।
ਚਲੋ, ਬਹੁਤ ਧੰਨਵਾਦ।
Thank you.
ਕੀ ਕਹਿਣਾ ਚਾਹੋਗੇ ਜੀ?
ਬੜੀ ਦੁੱਖ ਦੀ ਘੜੀ ਹੈ ਜੀ ਸਿਨੇਮਾ ਦੇ ਲਈ, ਪੰਜਾਬੀ ਸਿਨੇਮਾ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਸੋ ਜਸਵਿੰਦਰ Bhalla ਇੱਕ ਬੜਾ ਚੰਗਾ ਕ੍ਰੀਏਟਰ ਸੀਗਾ, ਜਿਹਨੇ ਚੀਜ਼ਾਂ ਨਵੀਆਂ ਕ੍ਰੀਏਟ ਕਰਕੇ ਲਿਆਂਦੀਆਂ, ਚਾਚੇ ਚਤਰੇ ਵਰਗੇ ਕਰੈਕਟਰ ਕ੍ਰੀਏਟ ਕਰਕੇ ਸਾਡੇ ਸਿਨੇਮਾ ਨੂੰ ਦਿੱਤੇ। ਸੋ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਜੀ ਹਮੇਸ਼ਾ। Bhalla ਸਾਹਿਬ ਉਹ ਇਨਸਾਨ ਸੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬੀ ਕਲਚਰ ਦੀਆਂ ਟਿੱਚਰਾਂ, ਮੁਹਾਵਰੇ, ਅਖਾਣਾਂ ਸਿਨੇਮੇ 'ਚ ਲੈ ਕੇ ਆਉਂਦੀਆਂ। ਸੋ ਆਉਣ ਵਾਲੀ ਜਨਰੇਸ਼ਨ ਪੁੱਛਿਆ ਕਰੂਗੀ ਕਿ ਇਹਨਾਂ ਡਾਇਲੋਗਾਂ ਦਾ ਮਤਲਬ ਕੀ ਸੀਗਾ।
ਨਹੀਂ ਲੱਗਦਾ ਹੈਗਾ ਕਿ Bhalla ਸਾਹਿਬ ਵਰਗੀ ਦਲੇਰੀ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਕਾਮਿਕ ਵੇ ਨਾਲ ਸਰਕਾਰਾਂ ਤੇ ਵੀ ਤੰਜ ਕੱਸਿਆ ਉਹਨਾਂ ਨੇ, ਪ੍ਰਸ਼ਾਸਨ ਜਾਂ ਕਿਤੇ ਵੀ ਉਹਨਾਂ ਨੇ ਮੈਨੂੰ ਕਟਾਕਸ਼ ਕੀਤਾ ਉਹਨਾਂ ਨੇ ਜੋ ਵੀ।
ਦੇਖੋ ਜੀ, ਭੱਟੀ ਸਾਹਿਬ ਤੋਂ ਬਾਅਦ, Jaspal Bhatti ਤੋਂ ਬਾਅਦ ਸਾਡੇ ਕੋਲ ਇੱਕ ਅਗਲਾ ਬੰਦਾ ਜਸਵਿੰਦਰ Bhalla ਹੀ ਸੀਗਾ, ਜਿਨ੍ਹਾਂ ਨੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖੀ ਹੈ, ਜਿਨ੍ਹਾਂ ਨੇ ਆਪਣੀ ਗੱਲ ਕਹਿਣਾ ਆਪਣਾ ਫਰਜ਼ ਸਮਝਿਆ, ਹਰ ਗੱਲ 'ਤੇ ਕਮੈਂਟ ਕਰਨਾ ਆਪਣਾ ਫਰਜ਼ ਸਮਝਿਆ।
ਲੱਗਦਾ ਹੈਗਾ ਕਿ ਹੁਣ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਸੀ ਕਿੰਨੀ ਕੁ ਮਿਸ ਕਰੋ, ਕਿਉਂਕਿ ਜਿਹੜੀ ਫੋਨ ਤੇ ਅਕਸਰ ਗੱਲਬਾਤ, ਉਹਨਾਂ ਦਾ ਅੰਦਾਜ਼ ਬੜਾ ਬਾਕੀ।
ਹਮੇਸ਼ਾ ਮਿਸ ਕਰਾਂਗੇ ਜੀ। ਸਾਡੇ ਨਾਲ ਬੜੀ ਚੰਗੀ ਸਾਂਝ ਸੀਗੀ, ਅਸੀਂ ਬਿਨਾਂ ਸ਼ੂਟਿੰਗਾਂ ਤੋਂ ਵੀ ਆਮ ਮਿਲਦੇ ਰਹਿੰਦੇ ਸੀਗੇ, ਪ੍ਰੋਗਰਾਮਾਂ 'ਚ ਮਿਲਦੇ ਸੀਗੇ ਜਾਂ ਆਮ ਵੀ ਉਹ ਫੋਨ ਕਰਕੇ ਬੁਲਾ ਲੈਂਦੇ ਸੀ, ਉਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਸੀਗੇ। ਇਹ ਹਮੇਸ਼ਾ ਮਿਸ ਕਰਦੇ ਰਹਾਂਗੇ ਜੀ, ਕਿਉਂਕਿ ਉਹ ਇੱਕ ਵੱਡੇ ਮੁਕਾਮ ਦਾ ਬੰਦਾ ਸੀ। ਪ੍ਰੋਫੈਸਰ ਰਿਟਾਇਰ ਹੋਣ ਤੋਂ ਬਾਅਦ ਉਸ ਬੰਦੇ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਦਿੱਤਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਵੱਡੀ ਇੱਕ ਮਿਸ ਕਰਾਂਗੇ ਚੀਜ਼ ਅਸੀਂ।
ਕੋਈ ਆਖਰੀ ਸਵਾਲ ਹੈ ਜੀ, ਕੋਈ ਉਹਨਾਂ ਦਾ ਸੁਪਨਾ ਜਾਂ ਡ੍ਰੀਮ ਜਾਂ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਹੋਣਾ ਉਹਨਾਂ ਨੇ ਕਿ ਆਹ ਮੈਂ ਰੌਣੀ ਸਾਹਿਬ?
ਨਹੀਂ, ਡ੍ਰੀਮ ਤਾਂ ਨਹੀਂ। ਜਦੋਂ ਅਸੀਂ ਕਿਸੇ ਕੋਈ ਇੰਡਸਟਰੀ ਚਲਾ ਜਾਂਦਾ, ਅਸੀਂ ਕਿਸੇ ਦੇ ਇੱਕ ਸ਼ੋਕ ਸਭਾ 'ਤੇ ਇਕੱਠੇ ਹੁੰਦੇ ਹਾਂ, ਅਸੀਂ ਗੱਲਬਾਤ ਕਰਦੇ ਸੀ ਕਿ ਫਲਾਣਾ ਬੰਦਾ ਚਲਾ ਗਿਆ। ਫਿਰ ਅਸੀਂ ਹੌਲੀ ਹੌਲੀ ਗੱਲਾਂ ਸ਼ੁਰੂ ਹੁੰਦੀਆਂ ਕਿ ਦੁਨੀਆ ਨਾਸ਼ਵਾਨ, ਆਪਾਂ ਸਭ ਨੇ ਜਾਣਾ। ਤਾਂ Bhalla ਸਾਹਿਬ ਇੱਕ ਗੱਲ ਕਿਹਾ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਵੀ ਜਿੱਦਣ ਵਾਰੀ ਆਊਗੀ ਚਲੇ ਜਾਵਾਂਗੇ, ਮਰਨ ਤੋਂ ਪਹਿਲਾਂ ਕਿਉਂ ਮਰੀਏ, ਜਿੰਨੀ ਜ਼ਿੰਦਗੀ ਉਹ ਚੱਜ ਨਾਲ ਜੀਈਏ। ਸੋ ਇਹ ਗੱਲ ਉਹਨਾਂ ਦੀ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਇੱਕ ਬੰਦੇ ਜਿੰਦਾ ਦਿਲੀ ਵਾਲੀ ਜਿਹੜੀ ਗੱਲ ਸੀ।
ਜਿੰਦਾ ਦਿਲੀ।
ਨਹੀਂ, ਲੋਕ ਇਸ ਗੱਲ 'ਤੇ ਆਪ ਹੀ ਡਰ ਜਾਂਦੇ ਨੇ ਕਿ ਹੁਣ ਪਤਾ ਨਹੀਂ ਉਮਰ ਵੱਧ ਗਈ, ਬਿਮਾਰ ਹੋ ਗਏ, ਚਲੇ ਜਾਵਾਂਗੇ, ਹੋ ਜਾਊਗਾ।
ਜੀ, ਧੰਨਵਾਦ, ਧੰਨਵਾਦ।
ਸੋ ਜਿੰਦਾ ਦਿਲ ਇਨਸਾਨ ਸੀ।
ਆਪ ਮੈਮ ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ ਦੇ ਵਿੱਚ?
ਸਾਡੀ ਇੰਡਸਟਰੀ ਦਾ ਬਹੁਤ ਵੱਡਾ ਲੋਸ ਹੋ ਚੁੱਕਿਆ। ਅੱਜ ਦੁੱਖ ਦੀ ਘੜੀ 'ਚ ਅਸੀਂ ਸਿਰਫ ਨਾਲ ਖੜ੍ਹ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਜੋ ਉਹਨਾਂ 'ਤੇ ਬੀਤ ਰਹੀ ਹੈ ਪੂਰੇ ਪਰਿਵਾਰ 'ਤੇ, ਮੈਨੂੰ ਲੱਗਦਾ ਕਿ ਫਿਲਮ ਇੰਡਸਟਰੀ ਨੇ ਉਹ ਹੀਰਾ ਖੋਤਾ ਜਿਹਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਅੱਜ ਜਦੋਂ ਹੁਣ ਪਹਿਲੀ ਵਾਰੀ ਜਾ ਕੇ ਆਏ ਹੋ ਉੱਥੇ, ਬੇਟੇ ਦੀਆਂ ਉਹ ਅੱਖਾਂ, ਲਾਚਾਰ ਅੱਖਾਂ ਜਿਹੜੀਆਂ ਬਾਪ ਨੂੰ ਲੱਭ ਰਹੀਆਂ ਨੇ, ਪਰਿਵਾਰ, ਉਹਨਾਂ ਦੀ ਪਤਨੀ, ਕਿਵੇਂ ਕਿਵੇਂ ਅੰਦਰੋਂ ਇੱਕ ਭੁੱਬ ਨਿਕਲਦੀ ਹੈ ਬੰਦੇ ਦੀ?
ਕਿਉਂਕਿ ਹਰ ਬੰਦੇ ਨੇ ਆਪਣਾ ਕੋਈ ਨਾ ਕੋਈ ਜੀਅ ਤਾਂ ਖੋਇਆ ਹੀ ਹੁੰਦਾ ਹੈ ਨਾ। ਤਾਂ ਹਮੇਸ਼ਾ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਰਿਅਲਾਈਜ਼ ਕਰਦੇ ਹਾਂ, ਅੱਜ ਉਹਨਾਂ ਦੇ ਬੇਟੇ ਦੇ ਅੱਖਾਂ 'ਚੋਂ ਦਰਦ ਦੇਖ ਰਹੇ ਸੀ ਨਾ, ਕਿਉਂਕਿ ਕਹਿੰਦੇ ਨਾ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਪਰ ਇੱਕ ਪਿਓ ਦਾ ਸਾਇਆ ਜਿੰਨੀ ਦੇਰ ਵੀ ਬਣਿਆ ਰਵੇ, ਉਨੀ ਦੇਰ ਬੱਚੇ ਛੋਟੇ ਹੀ ਹੁੰਦੇ ਆ।
ਜੀ।
ਅੱਜ ਉਹ ਜ਼ਿੰਮੇਵਾਰੀਆਂ ਉਹਨੂੰ ਖੁਦ ਨਿਭਾਉਣੀਆਂ ਪੈਣਗੀਆਂ। ਉਹ ਬਹੁਤ ਵੱਡੀ ਔਖੀ ਘੜੀ ਹੁੰਦੀ ਆ ਜਦੋਂ ਉਹਨੇ ਹੁਣ ਅੱਜ ਆਪਣੇ ਪਿਓ ਨੂੰ ਕੰਧਾ ਵੀ ਦੇਣਾ। ਤਾਂ ਉਹਨੂੰ ਬਿਆਨ ਨਹੀਂ ਕਰ ਪਾ ਰਹੀ ਮੈਂ, ਕਿਉਂਕਿ ਜੋ ਮੈਂ ਅੰਦਰ ਹਾਲਾਤ ਦੇਖ ਕੇ ਆਈ ਹਾਂ, ਖੁਦ ਹੀ ਇਮੋਸ਼ਨਲੀ ਹੋਏ ਹੋਏ ਹਾਂ ਅਸੀਂ ਆਪ ਹੀ।
ਅੱਛਾ Bhalla ਸਾਹਿਬ, ਜਿੱਦਾਂ ਕੁੜੀਆਂ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਹੀਰੋਇਨਸ ਦੇ ਨਾਲ ਕੰਮ ਕਰਿਆ, ਪਰ ਉਹ ਕਮੇਡੀ ਅੰਦਾਜ਼ ਦੇ ਵਿੱਚ ਤਾਂ ਕੁੜੀਆਂ ਨਾਲ ਹਾਸਾ ਮਜ਼ਾਕ ਸੀਗਾ, ਪਰ ਅੰਦਰ ਜ਼ਿੰਦਗੀ 'ਚ ਕਿਹਾ ਜਾਂਦਾ ਬਹੁਤ ਰਿਸਪੈਕਟ ਕਰਦੇ ਸੀ ਕੁੜੀ
ਬਹੁਤ ਰਿਸਪੈਕਟ। ਮੈਂ ਜਦੋਂ ਲਾਸਟ ਹੋ ਗਿਆ ਮੈਨੂੰ ਸਾਲ ਡੇਢ ਸਾਲ ਜਦੋਂ ਉਹਨਾਂ ਨਾਲ ਗੱਲ ਹੋਈ ਸੀਗੀ, ਮੈਂ ਹੱਸ ਪਈ। ਮੈਂ ਕਿਹਾ ਸਰ ਆਪਾਂ ਇਕੱਠਿਆਂ ਨੇ ਕਦੀ ਕੰਮ ਨਹੀਂ ਕੀਤਾ ਹੈ ਨਾ। ਤਾਂ ਬੜੀ ਜਿੰਦਾ ਦਿਲੀ ਨਾਲ ਉਹਨੇ ਕਿਹਾ, ਕਹਿੰਦਾ ਬੰਦਾ ਮਰ ਤਾਂ ਨਹੀਂ ਜਾਂਦਾ, ਮੈਂ ਤਾਂ ਹਜੇ ਬਹੁਤ ਬੁੜਾ ਹੋ ਕੇ ਮਰਨਾ ਹੈ ਨਾ। ਤਾਂ ਅੱਜ ਮੈਨੂੰ ਉਹ ਗੱਲ ਬਾਰ-ਬਾਰ ਚੇਤੇ ਆ ਰਹੀ ਸੀ ਕਿ ਉਮਰ ਬਹੁਤ ਥੋੜ੍ਹੀ ਰਹਿ ਜਾਂਦੀ ਹੈ ਬੰਦੇ ਦੀ, ਕੋਈ ਪਲ ਦਾ ਪਤਾ ਨਹੀਂ ਹੁੰਦਾ ਨਾ। ਕਿ ਜਿੱਦਾਂ ਉਹਨਾਂ 'ਚ ਇੱਕ ਹੌਸਲਾ ਹੁੰਦਾ ਸੀ ਨਾ ਕਿ ਕਿਸੇ ਨੂੰ ਕਦੀ ਨਕਾਰਨਾ ਨਹੀਂ ਕਿਸੇ ਕੰਮ ਬਾਰੇ, ਨਹੀਂ ਆਪਾਂ ਕਰਾਂਗੇ ਹੈ ਨਾ, ਕਿ ਇਹ ਨਹੀਂ ਉਹਨਾਂ ਨੇ ਕਹਿਣਾ ਨਹੀਂ ਨਹੀਂ ਅਸੀਂ ਹਜੇ ਕਿਉਂ ਕਰਨਾ ਜਾਂ ਇੱਦਾਂ ਕਿਉਂ ਕਰਨਾ। ਪਰ ਮੈਨੂੰ ਉਹਨਾਂ ਦੀਆਂ ਹਮੇਸ਼ਾ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਵੀ ਉਹ ਮਿਲੇ ਹੈ ਨਾ, ਉਹ ਇੱਦਾਂ ਮਿਲਦੇ ਸੀ, ਐਂ ਲੱਗਦਾ ਹੀ ਨਹੀਂ ਸੀ ਹੁੰਦਾ ਕਿ ਅਸੀਂ ਕਦੀ ਇਕੱਠੇ ਕੰਮ ਹੀ ਨਹੀਂ ਕੀਤਾ ਜਾਂ ਮੈਂ ਇਹਨਾਂ ਨੂੰ ਜਾਣਦੀ ਹੋਈ ਨਹੀਂ, ਯਾਨੀ ਕਿ ਜਿੰਦਾ ਦਿਲ ਇਨਸਾਨ ਸੀਗੇ।
ਜੀ। ਮਰਿਆਂ 'ਚ ਜਾਨ ਪਾਉਣ ਵਾਲੇ ਸੀ, ਅੱਜ ਖੁਦ ਹੀ ਦੁਨੀਆ ਤੋਂ ਚਲੇ।
ਜੀ, ਅੱਜ ਉਹ ਖੁਦ ਚਲੇ ਗਏ।
ਚਲੋ, ਬਹੁਤ ਧੰਨਵਾਦ।
Thank you.
ਕੀ ਕਹਿਣਾ ਚਾਹੋਗੇ ਜੀ?
ਬੜੀ ਦੁੱਖ ਦੀ ਘੜੀ ਹੈ ਜੀ ਸਿਨੇਮਾ ਦੇ ਲਈ, ਪੰਜਾਬੀ ਸਿਨੇਮਾ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਸੋ ਜਸਵਿੰਦਰ Bhalla ਇੱਕ ਬੜਾ ਚੰਗਾ ਕ੍ਰੀਏਟਰ ਸੀਗਾ, ਜਿਹਨੇ ਚੀਜ਼ਾਂ ਨਵੀਆਂ ਕ੍ਰੀਏਟ ਕਰਕੇ ਲਿਆਂਦੀਆਂ, ਚਾਚੇ ਚਤਰੇ ਵਰਗੇ ਕਰੈਕਟਰ ਕ੍ਰੀਏਟ ਕਰਕੇ ਸਾਡੇ ਸਿਨੇਮੇ ਨੂੰ ਦਿੱਤੇ। ਸੋ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਜੀ ਹਮੇਸ਼ਾ। Bhalla ਸਾਹਿਬ ਉਹ ਇਨਸਾਨ ਸੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬੀ ਕਲਚਰ ਦੀਆਂ ਟਿੱਚਰਾਂ, ਮੁਹਾਵਰੇ, ਅਖਾਣਾਂ ਸਿਨੇਮੇ 'ਚ ਲੈ ਕੇ ਆਉਂਦੀਆਂ। ਸੋ ਆਉਣ ਵਾਲੀ ਜਨਰੇਸ਼ਨ ਪੁੱਛਿਆ ਕਰੂਗੀ ਕਿ ਇਹਨਾਂ ਡਾਇਲੋਗਾਂ ਦਾ ਮਤਲਬ ਕੀ ਸੀਗਾ।
ਨਹੀਂ ਲੱਗਦਾ ਹੈਗਾ ਕਿ Bhalla ਸਾਹਿਬ ਵਰਗੀ ਦਲੇਰੀ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਕਾਮਿਕ ਵੇ ਨਾਲ ਸਰਕਾਰਾਂ ਤੇ ਵੀ ਤੰਜ ਕੱਸਿਆ ਉਹਨਾਂ ਨੇ, ਪ੍ਰਸ਼ਾਸਨ ਜਾਂ ਕਿਤੇ ਵੀ ਉਹਨਾਂ ਨੇ ਮੈਨੂੰ ਕਟਾਕਸ਼ ਕੀਤਾ ਉਹਨਾਂ ਨੇ ਜੋ ਵੀ।
ਦੇਖੋ ਜੀ, ਭੱਟੀ ਸਾਹਿਬ ਤੋਂ ਬਾਅਦ, Jaspal Bhatti ਤੋਂ ਬਾਅਦ ਸਾਡੇ ਕੋਲ ਇੱਕ ਅਗਲਾ ਬੰਦਾ ਜਸਵਿੰਦਰ Bhalla ਹੀ ਸੀਗਾ, ਜਿਨ੍ਹਾਂ ਨੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖੀ ਹੈ, ਜਿਨ੍ਹਾਂ ਨੇ ਆਪਣੀ ਗੱਲ ਕਹਿਣਾ ਆਪਣਾ ਫਰਜ਼ ਸਮਝਿਆ, ਹਰ ਗੱਲ 'ਤੇ ਕਮੈਂਟ ਕਰਨਾ ਆਪਣਾ ਫਰਜ਼ ਸਮਝਿਆ।
ਲੱਗਦਾ ਹੈਗਾ ਕਿ ਹੁਣ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਸੀ ਕਿੰਨੀ ਕੁ ਮਿਸ ਕਰੋ, ਕਿਉਂਕਿ ਜਿਹੜੀ ਫੋਨ ਤੇ ਅਕਸਰ ਗੱਲਬਾਤ ਉਹ ਇਹਨਾਂ ਦਾ ਅੰਦਾਜ਼ ਬੜਾ ਬਾਕੀ।
ਹਮੇਸ਼ਾ ਮਿਸ ਕਰਾਂਗੇ ਜੀ। ਸਾਡੇ ਨਾਲ ਬੜੀ ਚੰਗੀ ਸਾਂਝ ਸੀਗੀ, ਅਸੀਂ ਬਿਨਾਂ ਸ਼ੂਟਿੰਗਾਂ ਤੋਂ ਵੀ ਆਮ ਮਿਲਦੇ ਰਹਿੰਦੇ ਸੀਗੇ, ਪ੍ਰੋਗਰਾਮਾਂ 'ਚ ਮਿਲਦੇ ਸੀਗੇ ਜਾਂ ਆਮ ਵੀ ਉਹ ਫੋਨ ਕਰਕੇ ਬੁਲਾ ਲੈਂਦੇ ਸੀ, ਉਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਸੀਗੇ। ਇਹ ਹਮੇਸ਼ਾ ਮਿਸ ਕਰਦੇ ਰਹਾਂਗੇ ਜੀ, ਕਿਉਂਕਿ ਉਹ ਇੱਕ ਵੱਡੇ ਮੁਕਾਮ ਦਾ ਬੰਦਾ ਸੀ। ਪ੍ਰੋਫੈਸਰ ਰਿਟਾਇਰ ਹੋਣ ਤੋਂ ਬਾਅਦ ਉਸ ਬੰਦੇ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਦਿੱਤਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਬੜੀ ਇੱਕ ਮਿਸ ਕਰਾਂਗੇ ਚੀਜ਼ ਅਸੀਂ।
ਕੋਈ ਆਖਰੀ ਸਵਾਲ ਹੈ ਜੀ, ਕੋਈ ਉਹਨਾਂ ਦਾ ਸੁਪਨਾ ਜਾਂ ਡ੍ਰੀਮ ਜਾਂ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਹੋਣਾ ਉਹਨਾਂ ਨੇ ਕਿ ਆਹ ਮੈਂ ਰੌਣੀ ਸਾਹਿਬ?
ਨਹੀਂ, ਡ੍ਰੀਮ ਤਾਂ ਨਹੀਂ। ਜਦੋਂ ਅਸੀਂ ਕਿਸੇ ਕੋਈ ਇੰਡਸਟਰੀ ਚਲਾ ਜਾਂਦਾ, ਅਸੀਂ ਕਿਸੇ ਦੇ ਇੱਕ ਸ਼ੋਕ ਸਭਾ 'ਤੇ ਇਕੱਠੇ ਹੁੰਦੇ ਹਾਂ, ਅਸੀਂ ਗੱਲਬਾਤ ਕਰਦੇ ਸੀ ਕਿ ਫਲਾਣਾ ਬੰਦਾ ਚਲਾ ਗਿਆ। ਫਿਰ ਅਸੀਂ ਹੌਲੀ ਹੌਲੀ ਗੱਲਾਂ ਸ਼ੁਰੂ ਹੁੰਦੀਆਂ ਕਿ ਦੁਨੀਆ ਨਾਸ਼ਵਾਨ, ਆਪਾਂ ਸਭ ਨੇ ਜਾਣਾ। ਤਾਂ Bhalla ਸਾਹਿਬ ਇੱਕ ਗੱਲ ਕਿਹਾ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਵੀ ਜਿੱਦਣ ਵਾਰੀ ਆਊਗੀ ਚਲੇ ਜਾਵਾਂਗੇ, ਮਰਨ ਤੋਂ ਪਹਿਲਾਂ ਕਿਉਂ ਮਰੀਏ, ਜਿੰਨੀ ਜ਼ਿੰਦਗੀ ਉਹ ਚੱਜ ਨਾਲ ਜੀਈਏ। ਸੋ ਇਹ ਗੱਲ ਉਹਨਾਂ ਦੀ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਇੱਕ ਬੰਦੇ ਜਿੰਦਾ ਦਿਲੀ ਵਾਲੀ ਜਿਹੜੀ ਗੱਲ ਸੀ।
ਜਿੰਦਾ ਦਿਲੀ।
ਨਹੀਂ, ਲੋਕ ਇਸ ਗੱਲ 'ਤੇ ਆਪ ਹੀ ਡਰ ਜਾਂਦੇ ਨੇ ਕਿ ਹੁਣ ਪਤਾ ਨਹੀਂ ਉਮਰ ਵੱਧ ਗਈ, ਬਿਮਾਰ ਹੋ ਗਏ, ਚਲੇ ਜਾਵਾਂਗੇ, ਹੋ ਜਾਊਗਾ।
ਜੀ, ਧੰਨਵਾਦ, ਧੰਨਵਾਦ।
ਸੋ ਜਿੰਦਾ ਦਿਲ ਇਨਸਾਨ ਸੀ।
ਆਪ ਮੈਮ ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ ਦੇ ਵਿੱਚ?
ਸਾਡੀ ਇੰਡਸਟਰੀ ਦਾ ਬਹੁਤ ਵੱਡਾ ਲੋਸ ਹੋ ਚੁੱਕਿਆ। ਅੱਜ ਦੁੱਖ ਦੀ ਘੜੀ 'ਚ ਅਸੀਂ ਸਿਰਫ ਨਾਲ ਖੜ੍ਹ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਜੋ ਉਹਨਾਂ 'ਤੇ ਬੀਤ ਰਹੀ ਹੈ ਪੂਰੇ ਪਰਿਵਾਰ 'ਤੇ, ਮੈਨੂੰ ਲੱਗਦਾ ਕਿ ਫਿਲਮ ਇੰਡਸਟਰੀ ਨੇ ਉਹ ਹੀਰਾ ਖੋਤਾ ਜਿਹਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਅੱਜ ਜਦੋਂ ਹੁਣ ਪਹਿਲੀ ਵਾਰੀ ਜਾ ਕੇ ਆਏ ਹੋ ਉੱਥੇ, ਬੇਟੇ ਦੀਆਂ ਉਹ ਅੱਖਾਂ, ਲਾਚਾਰ ਅੱਖਾਂ ਜਿਹੜੀਆਂ ਬਾਪ ਨੂੰ ਲੱਭ ਰਹੀਆਂ ਨੇ, ਪਰਿਵਾਰ, ਉਹਨਾਂ ਦੀ ਪਤਨੀ, ਕਿਵੇਂ ਕਿਵੇਂ ਅੰਦਰੋਂ ਇੱਕ ਭੁੱਬ ਨਿਕਲਦੀ ਹੈ ਬੰਦੇ ਦੀ?
ਕਿਉਂਕਿ ਹਰ ਬੰਦੇ ਨੇ ਆਪਣਾ ਕੋਈ ਨਾ ਕੋਈ ਜੀਅ ਤਾਂ ਖੋਇਆ ਹੀ ਹੁੰਦਾ ਹੈ ਨਾ। ਤਾਂ ਹਮੇਸ਼ਾ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਰਿਅਲਾਈਜ਼ ਕਰਦੇ ਹਾਂ, ਅੱਜ ਉਹਨਾਂ ਦੇ ਬੇਟੇ ਦੇ ਅੱਖਾਂ 'ਚੋਂ ਦਰਦ ਦੇਖ ਰਹੇ ਸੀ ਨਾ, ਕਿਉਂਕਿ ਕਹਿੰਦੇ ਨਾ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਪਰ ਇੱਕ ਪਿਓ ਦਾ ਸਾਇਆ ਜਿੰਨੀ ਦੇਰ ਵੀ ਬਣਿਆ ਰਵੇ, ਉਨੀ ਦੇਰ ਬੱਚੇ ਛੋਟੇ ਹੀ ਹੁੰਦੇ ਆ।
ਜੀ।
ਅੱਜ ਉਹ ਜ਼ਿੰਮੇਵਾਰੀਆਂ ਉਹਨੂੰ ਖੁਦ ਨਿਭਾਉਣੀਆਂ ਪੈਣਗੀਆਂ। ਉਹ ਬਹੁਤ ਵੱਡੀ ਔਖੀ ਘੜੀ ਹੁੰਦੀ ਆ ਜਦੋਂ ਉਹਨੇ ਹੁਣ ਅੱਜ ਆਪਣੇ ਪਿਓ ਨੂੰ ਕੰਧਾ ਵੀ ਦੇਣਾ। ਤਾਂ ਉਹਨੂੰ ਬਿਆਨ ਨਹੀਂ ਕਰ ਪਾ ਰਹੀ ਮੈਂ, ਕਿਉਂਕਿ ਜੋ ਮੈਂ ਅੰਦਰ ਹਾਲਾਤ ਦੇਖ ਕੇ ਆਈ ਹਾਂ, ਖੁਦ ਹੀ ਇਮੋਸ਼ਨਲੀ ਹੋਏ ਹੋਏ ਹਾਂ ਅਸੀਂ ਆਪ ਹੀ।
ਅੱਛਾ Bhalla ਸਾਹਿਬ, ਜਿੱਦਾਂ ਕੁੜੀਆਂ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਹੀਰੋਇਨਸ ਦੇ ਨਾਲ ਕੰਮ ਕਰਿਆ, ਪਰ ਉਹ ਕਮੇਡੀ ਅੰਦਾਜ਼ ਦੇ ਵਿੱਚ ਤਾਂ ਕੁੜੀਆਂ ਨਾਲ ਹਾਸਾ ਮਜ਼ਾਕ ਸੀਗਾ, ਪਰ ਅੰਦਰ ਜ਼ਿੰਦਗੀ 'ਚ ਕਿਹਾ ਜਾਂਦਾ ਬਹੁਤ ਰਿਸਪੈਕਟ ਕਰਦੇ ਸੀ ਕੁੜੀਆਂ।
ਬਹੁਤ ਰਿਸਪੈਕਟ। ਮੈਂ ਜਦੋਂ ਲਾਸਟ ਹੋ ਗਿਆ ਮੈਨੂੰ ਸਾਲ ਡੇਢ ਸਾਲ ਜਦੋਂ ਉਹਨਾਂ ਨਾਲ ਗੱਲ ਹੋਈ ਸੀਗੀ, ਮੈਂ ਹੱਸ ਪਈ। ਮੈਂ ਕਿਹਾ ਸਰ ਆਪਾਂ ਇਕੱਠਿਆਂ ਨੇ ਕਦੀ ਕੰਮ ਨਹੀਂ ਕੀਤਾ ਹੈ ਨਾ। ਤਾਂ ਬੜੀ ਜਿੰਦਾ ਦਿਲੀ ਨਾਲ ਉਹਨੇ ਕਿਹਾ, ਕਹਿੰਦਾ ਬੰਦਾ ਮਰ ਤਾਂ ਨਹੀਂ ਜਾਂਦਾ, ਮੈਂ ਤਾਂ ਹਜੇ ਬਹੁਤ ਬੁੜਾ ਹੋ ਕੇ ਮਰਨਾ ਹੈ ਨਾ। ਤਾਂ ਅੱਜ ਮੈਨੂੰ ਉਹ ਗੱਲ ਬਾਰ-ਬਾਰ ਚੇਤੇ ਆ ਰਹੀ ਸੀ ਕਿ ਉਮਰ ਬਹੁਤ ਥੋੜ੍ਹੀ ਰਹਿ ਜਾਂਦੀ ਹੈ ਬੰਦੇ ਦੀ, ਕੋਈ ਪਲ ਦਾ ਪਤਾ ਨਹੀਂ ਹੁੰਦਾ ਨਾ। ਕਿ ਜਿੱਦਾਂ ਦਾ ਉਹਨਾਂ 'ਚ ਇੱਕ ਹੌਸਲਾ ਹੁੰਦਾ ਸੀ ਨਾ ਕਿ ਕਿਸੇ ਨੂੰ ਕਦੀ ਨਕਾਰਨਾ ਨਹੀਂ ਕਿਸੇ ਕੰਮ ਬਾਰੇ, ਨਹੀਂ ਆਪਾਂ ਕਰਾਂਗੇ ਹੈ ਨਾ, ਕਿ ਇਹ ਨਹੀਂ ਉਹਨਾਂ ਨੇ ਕਹਿਣਾ ਨਹੀਂ ਨਹੀਂ ਅਸੀਂ ਹਜੇ ਕਿਉਂ ਕਰਨਾ ਜਾਂ ਇੱਦਾਂ ਕਿਉਂ ਕਰਨਾ। ਪਰ ਮੈਨੂੰ ਉਹਨਾਂ ਦੀਆਂ ਹਮੇਸ਼ਾ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਵੀ ਉਹ ਮਿਲੇ ਹੈ ਨਾ, ਉਹ ਇੱਦਾਂ ਮਿਲਦੇ ਸੀ, ਐਂ ਲੱਗਦਾ ਹੀ ਨਹੀਂ ਸੀ ਹੁੰਦਾ ਕਿ ਅਸੀਂ ਕਦੀ ਇਕੱਠੇ ਕੰਮ ਹੀ ਨਹੀਂ ਕੀਤਾ ਜਾਂ ਮੈਂ ਇਹਨਾਂ ਨੂੰ ਜਾਣਦੀ ਹੋਈ ਨਹੀਂ, ਯਾਨੀ ਕਿ ਜਿੰਦਾ ਦਿਲ ਇਨਸਾਨ ਸੀਗੇ।
ਜੀ। ਮਰਿਆਂ 'ਚ ਜਾਨ ਪਾਉਣ ਵਾਲੇ ਸੀ, ਅੱਜ ਖੁਦ ਹੀ ਦੁਨੀਆ ਤੋਂ ਚਲੇ।
ਜੀ, ਅੱਜ ਉਹ ਖੁਦ ਚਲੇ ਗਏ।
ਚਲੋ, ਬਹੁਤ ਧੰਨਵਾਦ।
Thank you.
ਕੀ ਕਹਿਣਾ ਚਾਹੋਗੇ ਜੀ?
ਬੜੀ ਦੁੱਖ ਦੀ ਘੜੀ ਹੈ ਜੀ ਸਿਨੇਮਾ ਦੇ ਲਈ, ਪੰਜਾਬੀ ਸਿਨੇਮਾ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਸੋ ਜਸਵਿੰਦਰ Bhalla ਇੱਕ ਬੜਾ ਚੰਗਾ ਕ੍ਰੀਏਟਰ ਸੀਗਾ, ਜਿਹਨੇ ਚੀਜ਼ਾਂ ਨਵੀਆਂ ਕ੍ਰੀਏਟ ਕਰਕੇ ਲਿਆਉਣੀਆਂ, ਚਾਚੇ ਚਤਰੇ ਵਰਗੇ ਕਰੈਕਟਰ ਕ੍ਰੀਏਟ ਕਰਕੇ ਸਾਡੇ ਸਿਨੇਮੇ ਨੂੰ ਦਿੱਤੇ। ਸੋ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਜੀ ਹਮੇਸ਼ਾ। Bhalla ਸਾਹਿਬ ਉਹ ਇਨਸਾਨ ਸੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬੀ ਕਲਚਰ ਦੀਆਂ ਟਿੱਚਰਾਂ, ਮੁਹਾਵਰੇ, ਅਖਾਣਾਂ ਸਿਨੇਮੇ 'ਚ ਲੈ ਕੇ ਆਉਂਦੀਆਂ। ਸੋ ਆਉਣ ਵਾਲੀ ਜਨਰੇਸ਼ਨ ਪੁੱਛਿਆ ਕਰੂਗੀ ਕਿ ਇਹਨਾਂ ਡਾਇਲੋਗਾਂ ਦਾ ਮਤਲਬ ਕੀ ਸੀਗਾ।
ਨਹੀਂ ਲੱਗਦਾ ਹੈਗਾ ਕਿ Bhalla ਸਾਹਿਬ ਵਰਗੀ ਦਲੇਰੀ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਕਾਮਿਕ ਵੇ ਨਾਲ ਸਰਕਾਰਾਂ ਤੇ ਵੀ ਤੰਜ ਕੱਸਿਆ ਉਹਨਾਂ ਨੇ, ਪ੍ਰਸ਼ਾਸਨ ਜਾਂ ਕਿਤੇ ਵੀ ਉਹਨਾਂ ਨੇ ਮੈਨੂੰ ਕਟਾਕਸ਼ ਕੀਤਾ ਉਹਨਾਂ ਨੇ ਜੋ ਵੀ।
ਦੇਖੋ ਜੀ, ਭੱਟੀ ਸਾਹਿਬ ਤੋਂ ਬਾਅਦ, Jaspal Bhatti ਤੋਂ ਬਾਅਦ ਸਾਡੇ ਕੋਲ ਇੱਕ ਅਗਲਾ ਬੰਦਾ ਜਸਵਿੰਦਰ Bhalla ਹੀ ਸੀਗਾ, ਜਿਨ੍ਹਾਂ ਨੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖੀ ਹੈ, ਜਿਨ੍ਹਾਂ ਨੇ ਆਪਣੀ ਗੱਲ ਕਹਿਣਾ ਆਪਣਾ ਫਰਜ਼ ਸਮਝਿਆ, ਹਰ ਗੱਲ 'ਤੇ ਕਮੈਂਟ ਕਰਨਾ ਆਪਣਾ ਫਰਜ਼ ਸਮਝਿਆ।
ਲੱਗਦਾ ਹੈਗਾ ਕਿ ਹੁਣ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਸੀ ਕਿੰਨੀ ਕੁ ਮਿਸ ਕਰੋ, ਕਿਉਂਕਿ ਜਿਹੜੀ ਫੋਨ ਤੇ ਅਕਸਰ ਗੱਲਬਾਤ, ਇਹਨਾਂ ਦਾ ਅੰਦਾਜ਼ ਬੜਾ
ਹਮੇਸ਼ਾ ਮਿਸ ਕਰਾਂਗੇ ਜੀ। ਸਾਡੇ ਨਾਲ ਬੜੀ ਚੰਗੀ ਸਾਂਝ ਸੀਗੀ, ਅਸੀਂ ਬਿਨਾਂ ਸ਼ੂਟਿੰਗਾਂ ਤੋਂ ਵੀ ਆਮ ਮਿਲਦੇ ਰਹਿੰਦੇ ਸੀਗੇ, ਪ੍ਰੋਗਰਾਮਾਂ 'ਚ ਮਿਲਦੇ ਸੀਗੇ ਜਾਂ ਆਮ ਵੀ ਉਹ ਫੋਨ ਕਰਕੇ ਬੁਲਾ ਲੈਂਦੇ ਸੀ, ਉਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਸੀਗੇ। ਇਹ ਹਮੇਸ਼ਾ ਮਿਸ ਕਰਦੇ ਰਹਾਂਗੇ ਜੀ, ਕਿਉਂਕਿ ਉਹ ਇੱਕ ਵੱਡੇ ਮੁਕਾਮ ਦਾ ਬੰਦਾ ਸੀ। ਪ੍ਰੋਫੈਸਰ ਰਿਟਾਇਰ ਹੋਣ ਤੋਂ ਬਾਅਦ ਉਸ ਬੰਦੇ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਦਿੱਤਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਵੱਡੀ ਇੱਕ ਮਿਸ ਕਰਾਂਗੇ ਚੀਜ਼ ਅਸੀਂ।
ਕੋਈ ਆਖਰੀ ਸਵਾਲ ਹੈ ਜੀ, ਕੋਈ ਉਹਨਾਂ ਦਾ ਸੁਪਨਾ ਜਾਂ ਡ੍ਰੀਮ ਜਾਂ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਹੋਣਾ ਉਹਨਾਂ ਨੇ ਕਿ ਆਹ ਮੈਂ ਰੌਣੀ ਸਾਹਿਬ?
ਨਹੀਂ, ਡ੍ਰੀਮ ਤਾਂ ਨਹੀਂ। ਜਦੋਂ ਅਸੀਂ ਕਿਸੇ ਕੋਈ ਇੰਡਸਟਰੀ ਚਲਾ ਜਾਂਦਾ, ਅਸੀਂ ਕਿਸੇ ਦੇ ਇੱਕ ਸ਼ੋਕ ਸਭਾ 'ਤੇ ਇਕੱਠੇ ਹੁੰਦੇ ਹਾਂ, ਅਸੀਂ ਗੱਲਬਾਤ ਕਰਦੇ ਸੀ ਕਿ ਫਲਾਣਾ ਬੰਦਾ ਚਲਾ ਗਿਆ। ਫਿਰ ਅਸੀਂ ਹੌਲੀ ਹੌਲੀ ਗੱਲਾਂ ਸ਼ੁਰੂ ਹੁੰਦੀਆਂ ਕਿ ਦੁਨੀਆ ਨਾਸ਼ਵਾਨ, ਆਪਾਂ ਸਭ ਨੇ ਜਾਣਾ। ਤਾਂ Bhalla ਸਾਹਿਬ ਇੱਕ ਗੱਲ ਕਿਹਾ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਵੀ ਜਿੱਦਣ ਵਾਰੀ ਆਊਗੀ ਚਲੇ ਜਾਵਾਂਗੇ, ਮਰਨ ਤੋਂ ਪਹਿਲਾਂ ਕਿਉਂ ਮਰੀਏ, ਜਿੰਨੀ ਜ਼ਿੰਦਗੀ ਉਹ ਚੱਜ ਨਾਲ ਜੀਈਏ। ਸੋ ਇਹ ਗੱਲ ਉਹਨਾਂ ਦੀ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਇੱਕ ਬੰਦੇ ਜਿੰਦਾ ਦਿਲੀ ਵਾਲੀ ਜਿਹੜੀ ਗੱਲ ਸੀ।
ਜਿੰਦਾ ਦਿਲੀ।
ਨਹੀਂ, ਲੋਕ ਇਸ ਗੱਲ 'ਤੇ ਆਪ ਹੀ ਡਰ ਜਾਂਦੇ ਨੇ ਕਿ ਹੁਣ ਪਤਾ ਨਹੀਂ ਉਮਰ ਵੱਧ ਗਈ, ਬਿਮਾਰ ਹੋ ਗਏ, ਚਲੇ ਜਾਵਾਂਗੇ, ਹੋ ਜਾਊਗਾ।
ਜੀ, ਧੰਨਵਾਦ, ਧੰਨਵਾਦ।
ਸੋ ਜਿੰਦਾ ਦਿਲ ਇਨਸਾਨ ਸੀ।
ਆਪ ਮੈਮ ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ ਦੇ ਵਿੱਚ?
ਸਾਡੀ ਇੰਡਸਟਰੀ ਦਾ ਬਹੁਤ ਵੱਡਾ ਲੋਸ ਹੋ ਚੁੱਕਿਆ। ਅੱਜ ਦੁੱਖ ਦੀ ਘੜੀ 'ਚ ਅਸੀਂ ਸਿਰਫ ਨਾਲ ਖੜ੍ਹ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਜੋ ਉਹਨਾਂ 'ਤੇ ਬੀਤ ਰਹੀ ਹੈ ਪੂਰੇ ਪਰਿਵਾਰ 'ਤੇ, ਮੈਨੂੰ ਲੱਗਦਾ ਕਿ ਫਿਲਮ ਇੰਡਸਟਰੀ ਨੇ ਉਹ ਹੀਰਾ ਖੋਤਾ ਜਿਹਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਅੱਜ ਜਦੋਂ ਹੁਣ ਪਹਿਲੀ ਵਾਰੀ ਜਾ ਕੇ ਆਏ ਹੋ ਉੱਥੇ, ਬੇਟੇ ਦੀਆਂ ਉਹ ਅੱਖਾਂ, ਲਾਚਾਰ ਅੱਖਾਂ ਜਿਹੜੀਆਂ ਬਾਪ ਨੂੰ ਲੱਭ ਰਹੀਆਂ ਨੇ, ਪਰਿਵਾਰ, ਉਹਨਾਂ ਦੀ ਪਤਨੀ, ਕਿਵੇਂ ਕਿਵੇਂ ਅੰਦਰੋਂ ਇੱਕ ਭੁੱਬ ਨਿਕਲਦੀ ਹੈ ਬੰਦੇ ਦੀ?
ਕਿਉਂਕਿ ਹਰ ਬੰਦੇ ਨੇ ਆਪਣਾ ਕੋਈ ਨਾ ਕੋਈ ਜੀਅ ਤਾਂ ਖੋਇਆ ਹੀ ਹੁੰਦਾ ਹੈ ਨਾ। ਤਾਂ ਹਮੇਸ਼ਾ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਰਿਅਲਾਈਜ਼ ਕਰਦੇ ਹਾਂ, ਅੱਜ ਉਹਨਾਂ ਦੇ ਬੇਟੇ ਦੇ ਅੱਖਾਂ 'ਚੋਂ ਦਰਦ ਦੇਖ ਰਹੇ ਸੀ ਨਾ, ਕਿਉਂਕਿ ਕਹਿੰਦੇ ਨਾ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਪਰ ਇੱਕ ਪਿਓ ਦਾ ਸਾਇਆ ਜਿੰਨੀ ਦੇਰ ਵੀ ਬਣਿਆ ਰਵੇ, ਉਨੀ ਦੇਰ ਬੱਚੇ ਛੋਟੇ ਹੀ ਹੁੰਦੇ ਆ।
ਜੀ।
ਅੱਜ ਉਹ ਜ਼ਿੰਮੇਵਾਰੀਆਂ ਉਹਨੂੰ ਖੁਦ ਨਿਭਾਉਣੀਆਂ ਪੈਣਗੀਆਂ। ਉਹ ਬਹੁਤ ਵੱਡੀ ਔਖੀ ਘੜੀ ਹੁੰਦੀ ਆ ਜਦੋਂ ਉਹਨੇ ਹੁਣ ਅੱਜ ਆਪਣੇ ਪਿਓ ਨੂੰ ਕੰਧਾ ਵੀ ਦੇਣਾ। ਤਾਂ ਉਹਨੂੰ ਬਿਆਨ ਨਹੀਂ ਕਰ ਪਾ ਰਹੀ ਮੈਂ, ਕਿਉਂਕਿ ਜੋ ਮੈਂ ਅੰਦਰ ਹਾਲਾਤ ਦੇਖ ਕੇ ਆਈ ਹਾਂ, ਖੁਦ ਹੀ ਇਮੋਸ਼ਨਲੀ ਹੋਏ ਹੋਏ ਹਾਂ ਅਸੀਂ ਆਪ ਹੀ।
ਅੱਛਾ Bhalla ਸਾਹਿਬ, ਜਿੱਦਾਂ ਕੁੜੀਆਂ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਹੀਰੋਇਨਸ ਦੇ ਨਾਲ ਕੰਮ ਕਰਿਆ, ਪਰ ਉਹ ਕਮੇਡੀ ਅੰਦਾਜ਼ ਦੇ ਵਿੱਚ ਤਾਂ ਕੁੜੀਆਂ ਨਾਲ ਹਾਸਾ ਮਜ਼ਾਕ ਸੀਗਾ, ਪਰ ਅੰਦਰ ਜ਼ਿੰਦਗੀ 'ਚ ਕਿਹਾ ਜਾਂਦਾ ਬਹੁਤ ਰਿਸਪੈਕਟ ਕਰਦੇ ਸੀ ਕੁੜੀਆਂ।
ਬਹੁਤ ਰਿਸਪੈਕਟ। ਮੈਂ ਜਦੋਂ ਲਾਸਟ ਹੋ ਗਿਆ ਮੈਨੂੰ ਸਾਲ ਡੇਢ ਸਾਲ ਜਦੋਂ ਉਹਨਾਂ ਨਾਲ ਗੱਲ ਹੋਈ ਸੀਗੀ, ਮੈਂ ਹੱਸ ਪਈ। ਮੈਂ ਕਿਹਾ ਸਰ ਆਪਾਂ ਇਕੱਠਿਆਂ ਨੇ ਕਦੀ ਕੰਮ ਨਹੀਂ ਕੀਤਾ ਹੈ ਨਾ। ਤਾਂ ਬੜੀ ਜਿੰਦਾ ਦਿਲੀ ਨਾਲ ਉਹਨੇ ਕਿਹਾ, ਕਹਿੰਦਾ ਬੰਦਾ ਮਰ ਤਾਂ ਨਹੀਂ ਜਾਂਦਾ, ਮੈਂ ਤਾਂ ਹਜੇ ਬਹੁਤ ਬੁੜਾ ਹੋ ਕੇ ਮਰਨਾ ਹੈ ਨਾ। ਤਾਂ ਅੱਜ ਮੈਨੂੰ ਉਹ ਗੱਲ ਬਾਰ-ਬਾਰ ਚੇਤੇ ਆ ਰਹੀ ਸੀ ਕਿ ਉਮਰ ਬਹੁਤ ਥੋੜ੍ਹੀ ਰਹਿ ਜਾਂਦੀ ਹੈ ਬੰਦੇ ਦੀ, ਕੋਈ ਪਲ ਦਾ ਪਤਾ ਨਹੀਂ ਹੁੰਦਾ ਨਾ।
ਕਿ ਜਿੱਦਾਂ ਦਾ ਉਹਨਾਂ 'ਚ ਇੱਕ ਹੌਸਲਾ ਹੁੰਦਾ ਸੀ ਨਾ ਕਿ ਕਿਸੇ ਨੂੰ ਕਦੀ ਨਕਾਰਨਾ ਨਹੀਂ ਕਿਸੇ ਕੰਮ ਬਾਰੇ, ਨਹੀਂ ਆਪਾਂ ਕਰਾਂਗੇ, ਹੈ ਨਾ, ਕਿ ਇਹ ਨਹੀਂ ਉਹਨਾਂ ਨੇ ਕਹਿਣਾ ਨਹੀਂ ਨਹੀਂ ਅਸੀਂ ਹਜੇ ਕਿਉਂ ਕਰਨਾ ਜਾਂ ਇੱਦਾਂ ਕਿਉਂ ਕਰਨਾ। ਪਰ ਮੈਨੂੰ ਉਹਨਾਂ ਦੀਆਂ ਹਮੇਸ਼ਾ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਵੀ ਉਹ ਮਿਲੇ, ਹੈ ਨਾ, ਉਹ ਇੱਦਾਂ ਮਿਲਦੇ ਸੀ, ਐਂ ਲੱਗਦਾ ਹੀ ਨਹੀਂ ਸੀ ਹੁੰਦਾ ਕਿ ਅਸੀਂ ਕਦੀ ਇਕੱਠੇ ਕੰਮ ਹੀ ਨਹੀਂ ਕੀਤਾ ਜਾਂ ਮੈਂ ਇਹਨਾਂ ਨੂੰ ਜਾਣਦੀ ਹੋਈ ਨਹੀਂ, ਯਾਨੀ ਕਿ ਜਿੰਦਾ ਦਿਲ ਇਨਸਾਨ ਸੀਗੇ।
ਜੀ। ਮਰਿਆਂ 'ਚ ਜਾਨ ਪਾਉਣ ਵਾਲੇ ਸੀ, ਅੱਜ ਖੁਦ ਹੀ ਦੁਨੀਆ ਤੋਂ ਚਲੇ।
ਜੀ ਜੀ, ਅੱਜ ਉਹ ਖੁਦ ਚਲੇ ਗਏ।
ਚਲੋ, ਬਹੁਤ ਧੰਨਵਾਦ।
Thank you.
ਕੀ ਕਹਿਣਾ ਚਾਹੋਗੇ ਜੀ?
ਬੜੀ ਦੁੱਖ ਦੀ ਘੜੀ ਹੈ ਜੀ ਸਿਨੇਮਾ ਦੇ ਲਈ, ਪੰਜਾਬੀ ਸਿਨੇਮਾ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਸੋ ਜਸਵਿੰਦਰ Bhalla ਇੱਕ ਬੜਾ ਚੰਗਾ ਕ੍ਰੀਏਟਰ ਸੀਗਾ, ਜਿਹਨੇ ਚੀਜ਼ਾਂ ਨਵੀਆਂ ਕ੍ਰੀਏਟ ਕਰਕੇ ਲਿਆਉਣੀਆਂ, ਚਾਚੇ ਚਤਰੇ ਵਰਗੇ ਕਰੈਕਟਰ ਕ੍ਰੀਏਟ ਕਰਕੇ ਸਾਡੇ ਸਿਨੇਮੇ ਨੂੰ ਦਿੱਤੇ। ਸੋ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਜੀ ਹਮੇਸ਼ਾ। Bhalla ਸਾਹਿਬ ਉਹ ਇਨਸਾਨ ਸੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬੀ ਕਲਚਰ ਦੀਆਂ ਟਿੱਚਰਾਂ, ਮੁਹਾਵਰੇ, ਅਖਾਣਾਂ ਸਿਨੇਮੇ 'ਚ ਲੈ ਕੇ ਆਉਂਦੀਆਂ। ਸੋ ਆਉਣ ਵਾਲੀ ਜਨਰੇਸ਼ਨ ਪੁੱਛਿਆ ਕਰੂਗੀ ਕਿ ਇਹਨਾਂ ਡਾਇਲੋਗਾਂ ਦਾ ਮਤਲਬ ਕੀ ਸੀਗਾ।
ਨਹੀਂ ਲੱਗਦਾ ਹੈਗਾ ਕਿ Bhalla ਸਾਹਿਬ ਵਰਗੀ ਦਲੇਰੀ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਕਾਮਿਕ ਵੇ ਨਾਲ ਸਰਕਾਰਾਂ ਤੇ ਵੀ ਤੰਜ ਕੱਸਿਆ ਉਹਨਾਂ ਨੇ, ਪ੍ਰਸ਼ਾਸਨ ਜਾਂ ਕਿਤੇ ਵੀ ਉਹਨਾਂ ਨੇ ਮੈਨੂੰ ਕਟਾਕਸ਼ ਕੀਤਾ ਉਹਨਾਂ ਨੇ ਜੋ ਵੀ।
ਦੇਖੋ ਜੀ, ਭੱਟੀ ਸਾਹਿਬ ਤੋਂ ਬਾਅਦ, Jaspal Bhatti ਤੋਂ ਬਾਅਦ ਸਾਡੇ ਕੋਲ ਇੱਕ ਅਗਲਾ ਬੰਦਾ ਜਸਵਿੰਦਰ Bhalla ਹੀ ਸੀਗਾ, ਜਿਨ੍ਹਾਂ ਨੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖੀ ਹੈ, ਜਿਨ੍ਹਾਂ ਨੇ ਆਪਣੀ ਗੱਲ ਕਹਿਣਾ ਆਪਣਾ ਫਰਜ਼ ਸਮਝਿਆ, ਹਰ ਗੱਲ 'ਤੇ ਕਮੈਂਟ ਕਰਨਾ ਆਪਣਾ ਫਰਜ਼ ਸਮਝਿਆ।
ਲੱਗਦਾ ਹੈਗਾ ਕਿ ਹੁਣ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਸੀ ਕਿੰਨੀ ਕੁ ਮਿਸ ਕਰੋ, ਕਿਉਂਕਿ ਜਿਹੜੀ ਫੋਨ ਤੇ ਅਕਸਰ ਗੱਲਬਾਤ, ਇਹਨਾਂ ਦਾ ਅੰਦਾਜ਼ ਬੜਾ ਵੱਖ।
ਹਮੇਸ਼ਾ ਮਿਸ ਕਰਾਂਗੇ ਜੀ। ਸਾਡੇ ਨਾਲ ਬੜੀ ਚੰਗੀ ਸਾਂਝ ਸੀਗੀ, ਅਸੀਂ ਬਿਨਾਂ ਸ਼ੂਟਿੰਗਾਂ ਤੋਂ ਵੀ ਆਮ ਮਿਲਦੇ ਰਹਿੰਦੇ ਸੀਗੇ, ਪ੍ਰੋਗਰਾਮਾਂ 'ਚ ਮਿਲਦੇ ਸੀਗੇ ਜਾਂ ਆਮ ਵੀ ਉਹ ਫੋਨ ਕਰਕੇ ਬੁਲਾ ਲੈਂਦੇ ਸੀ, ਉਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਸੀਗੇ। ਇਹ ਹਮੇਸ਼ਾ ਮਿਸ ਕਰਦੇ ਰਹਾਂਗੇ ਜੀ, ਕਿਉਂਕਿ ਉਹ ਇੱਕ ਵੱਡੇ ਮੁਕਾਮ ਦਾ ਬੰਦਾ ਸੀ। ਪ੍ਰੋਫੈਸਰ ਰਿਟਾਇਰ ਹੋਣ ਤੋਂ ਬਾਅਦ ਉਸ ਬੰਦੇ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਦਿੱਤਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਵੱਡੀ ਇੱਕ ਮਿਸ ਕਰਾਂਗੇ ਚੀਜ਼ ਅਸੀਂ।
ਕੋਈ ਆਖਰੀ ਸਵਾਲ ਹੈ ਜੀ, ਕੋਈ ਉਹਨਾਂ ਦਾ ਸੁਪਨਾ ਜਾਂ ਡ੍ਰੀਮ ਜਾਂ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਹੋਣਾ ਉਹਨਾਂ ਨੇ ਕਿ ਆਹ ਮੈਂ ਰੌਣੀ ਸਾਹਿਬ?
ਨਹੀਂ, ਡ੍ਰੀਮ ਤਾਂ ਨਹੀਂ। ਜਦੋਂ ਅਸੀਂ ਕਿਸੇ ਕੋਈ ਇੰਡਸਟਰੀ ਚਲਾ ਜਾਂਦਾ, ਅਸੀਂ ਕਿਸੇ ਦੇ ਇੱਕ ਸ਼ੋਕ ਸਭਾ 'ਤੇ ਇਕੱਠੇ ਹੁੰਦੇ ਹਾਂ, ਅਸੀਂ ਗੱਲਬਾਤ ਕਰਦੇ ਸੀ ਕਿ ਫਲਾਣਾ ਬੰਦਾ ਚਲਾ ਗਿਆ। ਫਿਰ ਅਸੀਂ ਹੌਲੀ ਹੌਲੀ ਗੱਲਾਂ ਸ਼ੁਰੂ ਹੁੰਦੀਆਂ ਕਿ ਦੁਨੀਆ ਨਾਸ਼ਵਾਨ, ਆਪਾਂ ਸਭ ਨੇ ਜਾਣਾ। ਤਾਂ Bhalla ਸਾਹਿਬ ਇੱਕ ਗੱਲ ਕਿਹਾ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਵੀ ਜਿੱਦਣ ਵਾਰੀ ਆਊਗੀ ਚਲੇ ਜਾਵਾਂਗੇ, ਮਰਨ ਤੋਂ ਪਹਿਲਾਂ ਕਿਉਂ ਮਰੀਏ, ਜਿੰਨੀ ਜ਼ਿੰਦਗੀ ਉਹ ਚੱਜ ਨਾਲ ਜੀਈਏ। ਸੋ ਇਹ ਗੱਲ ਉਹਨਾਂ ਦੀ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਇੱਕ ਬੰਦੇ ਜਿੰਦਾ ਦਿਲੀ ਵਾਲੀ ਜਿਹੜੀ ਗੱਲ ਸੀ।
ਜਿੰਦਾ ਦਿਲੀ
ਨਹੀਂ, ਲੋਕ ਇਸ ਗੱਲ 'ਤੇ ਆਪ ਹੀ ਡਰ ਜਾਂਦੇ ਨੇ ਕਿ ਹੁਣ ਪਤਾ ਨਹੀਂ ਉਮਰ ਵੱਧ ਗਈ, ਬਿਮਾਰ ਹੋ ਗਏ, ਚਲੇ ਜਾਵਾਂਗੇ, ਹੋ ਜਾਊਗਾ।
ਜੀ। ਧੰਨਵਾਦ, ਧੰਨਵਾਦ।
ਸੋ ਜਿੰਦਾ ਦਿਲ ਇਨਸਾਨ ਸੀ।
ਆਪ ਮੈਮ ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ ਦੇ ਵਿੱਚ?
ਸਾਡੀ ਇੰਡਸਟਰੀ ਦਾ ਬਹੁਤ ਵੱਡਾ ਲੋਸ ਹੋ ਚੁੱਕਿਆ। ਅੱਜ ਦੁੱਖ ਦੀ ਘੜੀ 'ਚ ਅਸੀਂ ਸਿਰਫ ਨਾਲ ਖੜ੍ਹ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਜੋ ਉਹਨਾਂ 'ਤੇ ਬੀਤ ਰਹੀ ਹੈ ਪੂਰੇ ਪਰਿਵਾਰ 'ਤੇ, ਮੈਨੂੰ ਲੱਗਦਾ ਕਿ ਫਿਲਮ ਇੰਡਸਟਰੀ ਨੇ ਉਹ ਹੀਰਾ ਖੋਤਾ ਜਿਹਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਅੱਜ ਜਦੋਂ ਹੁਣ ਪਹਿਲੀ ਵਾਰੀ ਜਾ ਕੇ ਆਏ ਹੋ ਉੱਥੇ, ਬੇਟੇ ਦੀਆਂ ਉਹ ਅੱਖਾਂ, ਲਾਚਾਰ ਅੱਖਾਂ ਜਿਹੜੀਆਂ ਬਾਪ ਨੂੰ ਲੱਭ ਰਹੀਆਂ ਨੇ, ਪਰਿਵਾਰ, ਉਹਨਾਂ ਦੀ ਪਤਨੀ, ਕਿਵੇਂ ਕਿਵੇਂ ਅੰਦਰੋਂ ਇੱਕ ਭੁੱਬ ਨਿਕਲਦੀ ਹੈ ਬੰਦੇ ਦੇ?
ਕਿਉਂਕਿ ਹਰ ਬੰਦੇ ਨੇ ਆਪਣਾ ਕੋਈ ਨਾ ਕੋਈ ਜੀਅ ਤਾਂ ਖੋਇਆ ਹੀ ਹੁੰਦਾ ਹੈ ਨਾ। ਤਾਂ ਹਮੇਸ਼ਾ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਰਿਅਲਾਈਜ਼ ਕਰਦੇ ਹਾਂ, ਅੱਜ ਉਹਨਾਂ ਦੇ ਬੇਟੇ ਦੇ ਅੱਖਾਂ 'ਚੋਂ ਦਰਦ ਦੇਖ ਰਹੇ ਸੀ ਨਾ, ਕਿਉਂਕਿ ਕਹਿੰਦੇ ਨਾ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਪਰ ਇੱਕ ਪਿਓ ਦਾ ਸਾਇਆ ਜਿੰਨੀ ਦੇਰ ਵੀ ਬਣਿਆ ਰਵੇ, ਉਨੀ ਦੇਰ ਬੱਚੇ ਛੋਟੇ ਹੀ ਹੁੰਦੇ ਆ।
ਜੀ।
ਅੱਜ ਉਹ ਜ਼ਿੰਮੇਵਾਰੀਆਂ ਉਹਨੂੰ ਖੁਦ ਨਿਭਾਉਣੀਆਂ ਪੈਣਗੀਆਂ। ਉਹ ਬਹੁਤ ਵੱਡੀ ਔਖੀ ਘੜੀ ਹੁੰਦੀ ਆ ਜਦੋਂ ਉਹਨੇ ਹੁਣ ਅੱਜ ਆਪਣੇ ਪਿਓ ਨੂੰ ਕੰਧਾ ਵੀ ਦੇਣਾ। ਤਾਂ ਉਹਨੂੰ ਬਿਆਨ ਨਹੀਂ ਕਰ ਪਾ ਰਹੀ ਮੈਂ, ਕਿਉਂਕਿ ਜੋ ਮੈਂ ਅੰਦਰ ਹਾਲਾਤ ਦੇਖ ਕੇ ਆਈ ਹਾਂ।
ਖੁਦ ਹੀ ਇਮੋਸ਼ਨਲੀ ਹੋਏ ਹੋਏ ਹਾਂ ਅਸੀਂ ਆਪ ਹੀ।
ਅੱਛਾ Bhalla ਸਾਹਿਬ, ਜਿੱਦਾਂ ਕੁੜੀਆਂ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਹੀਰੋਇਨਸ ਦੇ ਨਾਲ ਕੰਮ ਕਰਿਆ, ਪਰ ਉਹ ਕਮੇਡੀ ਅੰਦਾਜ਼ ਦੇ ਵਿੱਚ ਤਾਂ ਕੁੜੀਆਂ ਨਾਲ ਹਾਸਾ ਮਜ਼ਾਕ ਸੀਗਾ, ਪਰ ਅੰਦਰ ਜ਼ਿੰਦਗੀ 'ਚ ਕਿਹਾ ਜਾਂਦਾ ਬਹੁਤ ਰਿਸਪੈਕਟ ਕਰਦੇ ਸੀ ਕੁੜੀਆਂ।
ਬਹੁਤ ਰਿਸਪੈਕਟ। ਮੈਂ ਜਦੋਂ ਲਾਸਟ ਹੋ ਗਿਆ ਮੈਨੂੰ ਸਾਲ ਡੇਢ ਸਾਲ ਜਦੋਂ ਉਹਨਾਂ ਨਾਲ ਗੱਲ ਹੋਈ ਸੀਗੀ, ਮੈਂ ਹੱਸ ਪਈ। ਮੈਂ ਕਿਹਾ ਸਰ ਆਪਾਂ ਇਕੱਠਿਆਂ ਨੇ ਕਦੀ ਕੰਮ ਨਹੀਂ ਕੀਤਾ ਹੈ ਨਾ। ਤਾਂ ਬੜੀ ਜਿੰਦਾ ਦਿਲੀ ਉਹਨਾਂ ਨੇ ਕਿਹਾ, ਕਹਿੰਦਾ ਬੰਦਾ ਮਰ ਤਾਂ ਨਹੀਂ ਜਾਂਦਾ, ਮੈਂ ਤਾਂ ਹਜੇ ਬਹੁਤ ਬੁੜਾ ਹੋ ਕੇ ਮਰਨਾ ਹੈ ਨਾ। ਤਾਂ ਅੱਜ ਮੈਨੂੰ ਉਹ ਗੱਲ ਬਾਰ-ਬਾਰ ਚੇਤੇ ਆ ਰਹੀ ਸੀ ਕਿ ਉਮਰ ਬਹੁਤ ਥੋੜ੍ਹੀ ਰਹਿ ਜਾਂਦੀ ਹੈ ਬੰਦੇ ਦੀ, ਕੋਈ ਪਲ ਦਾ ਪਤਾ ਨਹੀਂ ਹੁੰਦਾ ਨਾ। ਕਿ ਜਿੱਦਾਂ ਉਹਨਾਂ 'ਚ ਇੱਕ ਹੌਸਲਾ ਹੁੰਦਾ ਸੀ ਨਾ ਕਿ ਕਿਸੇ ਨੂੰ ਕਦੀ ਨਕਾਰਨਾ ਨਹੀਂ ਕਿਸੇ ਕੰਮ ਬਾਰੇ, ਨਹੀਂ ਆਪਾਂ ਕਰਾਂਗੇ, ਹੈ ਨਾ। ਕਿ ਇਹ ਨਹੀਂ ਉਹਨਾਂ ਨੇ ਕਹਿਣਾ ਨਹੀਂ ਨਹੀਂ ਅਸੀਂ ਹਜੇ ਕਿਉਂ ਕਰਨਾ ਜਾਂ ਇੱਦਾਂ ਕਿਉਂ ਕਰਨਾ। ਪਰ ਮੈਨੂੰ ਉਹਨਾਂ ਦੀਆਂ ਹਮੇਸ਼ਾ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਵੀ ਉਹ ਮਿਲੇ ਹੈ ਨਾ, ਉਹ ਇੱਦਾਂ ਮਿਲਦੇ ਸੀ, ਐਂ ਲੱਗਦਾ ਹੀ ਨਹੀਂ ਸੀ ਹੁੰਦਾ ਕਿ ਅਸੀਂ ਕਦੀ ਇਕੱਠੇ ਕੰਮ ਹੀ ਨਹੀਂ ਕੀਤਾ ਜਾਂ ਮੈਂ ਇਹਨਾਂ ਨੂੰ ਜਾਣਦੀ ਹੋਈ ਨਹੀਂ।
ਜੀ।
ਯਾਨੀ ਕਿ ਜਿੰਦਾ ਦਿਲ ਇਨਸਾਨ ਸੀਗੇ।
ਮਰਿਆਂ 'ਚ ਜਾਨ ਪਾਉਣ ਵਾਲੇ ਸੀ, ਅੱਜ ਖੁਦ ਹੀ ਦੁਨੀਆ ਤੋਂ ਚਲੇ।
ਜੀ, ਅੱਜ ਉਹ ਖੁਦ ਚਲੇ ਗਏ।
ਚਲੋ, ਬਹੁਤ ਧੰਨਵਾਦ।
Thank you.
ਕੀ ਕਹਿਣਾ ਚਾਹੋਗੇ ਜੀ?
ਬੜੀ ਦੁੱਖ ਦੀ ਘੜੀ ਹੈ ਜੀ ਸਿਨੇਮਾ ਦੇ ਲਈ, ਪੰਜਾਬੀ ਸਿਨੇਮਾ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਸੋ ਜਸਵਿੰਦਰ Bhalla ਇੱਕ ਬੜਾ ਚੰਗਾ ਕ੍ਰੀਏਟਰ ਸੀਗਾ, ਜਿਹਨੇ ਚੀਜ਼ਾਂ ਨਵੀਆਂ ਕ੍ਰੀਏਟ ਕਰਕੇ ਲਿਆਉਣੀਆਂ, ਚਾਚੇ ਚਤਰੇ ਵਰਗੇ ਕਰੈਕਟਰ ਕ੍ਰੀਏਟ ਕਰਕੇ ਸਾਡੇ ਸਿਨੇਮੇ ਨੂੰ ਦਿੱਤੇ। ਸੋ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਜੀ ਹਮੇਸ਼ਾ। Bhalla ਸਾਹਿਬ ਉਹ ਇਨਸਾਨ ਸੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬੀ ਕਲਚਰ ਦੀਆਂ ਟਿੱਚਰਾਂ, ਮੁਹਾਵਰੇ, ਅਖਾਣਾਂ ਸਿਨੇਮੇ 'ਚ ਲੈ ਕੇ ਆਉਂਦੀਆਂ। ਸੋ ਆਉਣ ਵਾਲੀ ਜਨਰੇਸ਼ਨ ਪੁੱਛਿਆ ਕਰੂਗੀ ਕਿ ਇਹਨਾਂ ਡਾਇਲੋਗਾਂ ਦਾ ਮਤਲਬ ਕੀ ਸੀਗਾ।
ਨਹੀਂ ਲੱਗਦਾ ਹੈਗਾ ਕਿ Bhalla ਸਾਹਿਬ ਵਰਗੀ ਦਲੇਰੀ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਕਾਮਿਕ ਵੇ ਨਾਲ ਸਰਕਾਰਾਂ ਤੇ ਵੀ ਤੰਜ ਕੱਸਿਆ ਉਹਨਾਂ ਨੇ, ਪ੍ਰਸ਼ਾਸਨ ਜਾਂ ਕਿਤੇ ਵੀ ਉਹਨਾਂ ਨੇ ਮੈਨੂੰ ਕਟਾਕਸ਼ ਕੀਤਾ ਉਹਨਾਂ ਨੇ ਜੋ ਵੀ।
ਦੇਖੋ ਜੀ, ਭੱਟੀ ਸਾਹਿਬ ਤੋਂ ਬਾਅਦ, Jaspal Bhatti ਤੋਂ ਬਾਅਦ ਸਾਡੇ ਕੋਲ ਇੱਕ ਅਗਲਾ ਬੰਦਾ ਜਸਵਿੰਦਰ Bhalla ਹੀ ਸੀਗਾ, ਜਿਨ੍ਹਾਂ ਨੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖੀ ਹੈ, ਜਿਨ੍ਹਾਂ ਨੇ ਆਪਣੀ ਗੱਲ ਕਹਿਣਾ ਆਪਣਾ ਫਰਜ਼ ਸਮਝਿਆ, ਹਰ ਗੱਲ 'ਤੇ ਕਮੈਂਟ ਕਰਨਾ ਆਪਣਾ ਫਰਜ਼ ਸਮਝਿਆ।
ਲੱਗਦਾ ਹੈਗਾ ਕਿ ਹੁਣ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਸੀ ਕਿੰਨੀ ਕੁ ਮਿਸ ਕਰੋ, ਕਿਉਂਕਿ ਜਿਹੜੀ ਫੋਨ ਤੇ ਅਕਸਰ ਗੱਲਬਾਤ, ਇਹਨਾਂ ਦਾ ਅੰਦਾਜ਼ ਬੜਾ
ਹਮੇਸ਼ਾ ਮਿਸ ਕਰਾਂਗੇ ਜੀ। ਸਾਡੇ ਨਾਲ ਬੜੀ ਚੰਗੀ ਸਾਂਝ ਸੀਗੀ, ਅਸੀਂ ਬਿਨਾਂ ਸ਼ੂਟਿੰਗਾਂ ਤੋਂ ਵੀ ਆਮ ਮਿਲਦੇ ਰਹਿੰਦੇ ਸੀਗੇ, ਪ੍ਰੋਗਰਾਮਾਂ 'ਚ ਮਿਲਦੇ ਸੀਗੇ ਜਾਂ ਆਮ ਵੀ ਉਹ ਫੋਨ ਕਰਕੇ ਬੁਲਾ ਲੈਂਦੇ ਸੀ, ਉਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਸੀਗੇ। ਇਹ ਹਮੇਸ਼ਾ ਮਿਸ ਕਰਦੇ ਰਹਾਂਗੇ ਜੀ, ਕਿਉਂਕਿ ਉਹ ਇੱਕ ਵੱਡੇ ਮੁਕਾਮ ਦਾ ਬੰਦਾ ਸੀ। ਪ੍ਰੋਫੈਸਰ ਰਿਟਾਇਰ ਹੋਣ ਤੋਂ ਬਾਅਦ ਉਸ ਬੰਦੇ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਦਿੱਤਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਬੜੀ ਇੱਕ ਮਿਸ ਕਰਾਂਗੇ ਚੀਜ਼ ਅਸੀਂ।
ਕੋਈ ਆਖਰੀ ਸਵਾਲ ਹੈ ਜੀ, ਕੋਈ ਉਹਨਾਂ ਦਾ ਸੁਪਨਾ ਜਾਂ ਡ੍ਰੀਮ ਜਾਂ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਹੋਣਾ ਉਹਨਾਂ ਨੇ ਕਿ ਆਹ ਮੈਂ ਰੌਣੀ ਸਾਹਿਬ?
ਨਹੀਂ, ਡ੍ਰੀਮ ਤਾਂ ਨਹੀਂ। ਜਦੋਂ ਅਸੀਂ ਕਿਸੇ ਕੋਈ ਇੰਡਸਟਰੀ ਚਲਾ ਜਾਂਦਾ, ਅਸੀਂ ਕਿਸੇ ਦੇ ਇੱਕ ਸ਼ੋਕ ਸਭਾ 'ਤੇ ਇਕੱਠੇ ਹੁੰਦੇ ਹਾਂ, ਅਸੀਂ ਗੱਲਬਾਤ ਕਰਦੇ ਸੀ ਕਿ ਫਲਾਣਾ ਬੰਦਾ ਚਲਾ ਗਿਆ। ਫਿਰ ਅਸੀਂ ਹੌਲੀ ਹੌਲੀ ਗੱਲਾਂ ਸ਼ੁਰੂ ਹੁੰਦੀਆਂ ਕਿ ਦੁਨੀਆ ਨਾਸ਼ਵਾਨ, ਆਪਾਂ ਸਭ ਨੇ ਜਾਣਾ। ਤਾਂ Bhalla ਸਾਹਿਬ ਇੱਕ ਗੱਲ ਕਿਹਾ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਵੀ ਜਿੱਦਣ ਵਾਰੀ ਆਊਗੀ ਚਲੇ ਜਾਵਾਂਗੇ, ਮਰਨ ਤੋਂ ਪਹਿਲਾਂ ਕਿਉਂ ਮਰੀਏ, ਜਿੰਨੀ ਜ਼ਿੰਦਗੀ ਉਹ ਚੱਜ ਨਾਲ ਜੀਈਏ। ਸੋ ਇਹ ਗੱਲ ਉਹਨਾਂ ਦੀ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਇੱਕ ਬੰਦੇ ਜਿੰਦਾ ਦਿਲੀ ਵਾਲੀ ਜਿਹੜੀ ਗੱਲ ਸੀ।
ਜਿੰਦਾ ਦੇ ਲਈ
ਨਹੀਂ, ਲੋਕ ਇਸ ਗੱਲ 'ਤੇ ਆਪ ਹੀ ਡਰ ਜਾਂਦੇ ਨੇ ਕਿ ਹੁਣ ਪਤਾ ਨਹੀਂ ਉਮਰ ਵੱਧ ਗਈ, ਬਿਮਾਰ ਹੋ ਗਏ, ਚਲੇ ਜਾਵਾਂਗੇ, ਹੋ ਜਾਊਗਾ।
ਜੀ। ਧੰਨਵਾਦ, ਧੰਨਵਾਦ।
ਸੋ ਜਿੰਦਾ ਦਿਲ ਇਨਸਾਨ ਸੀ।
ਆਪ ਮੈਮ ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ ਦੇ ਵਿੱਚ?
ਸਾਡੀ ਇੰਡਸਟਰੀ ਦਾ ਬਹੁਤ ਵੱਡਾ ਲੋਸ ਹੋ ਚੁੱਕਿਆ। ਅੱਜ ਦੁੱਖ ਦੀ ਘੜੀ 'ਚ ਅਸੀਂ ਸਿਰਫ ਨਾਲ ਖੜ੍ਹ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਜੋ ਉਹਨਾਂ 'ਤੇ ਬੀਤ ਰਹੀ ਹੈ ਪੂਰੇ ਪਰਿਵਾਰ 'ਤੇ, ਮੈਨੂੰ ਲੱਗਦਾ ਕਿ ਫਿਲਮ ਇੰਡਸਟਰੀ ਨੇ ਉਹ ਹੀਰਾ ਖੋਤਾ ਜਿਹਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ,
ਅੱਜ ਜਦੋਂ ਹੁਣ ਪਹਿਲੀ ਵਾਰੀ ਜਾ ਕੇ ਆਏ ਹੋ ਉੱਥੇ, ਬੇਟੇ ਦੀਆਂ ਉਹ ਅੱਖਾਂ, ਲਾਚਾਰ ਅੱਖਾਂ ਜਿਹੜੀਆਂ ਬਾਪ ਨੂੰ ਲੱਭ ਰਹੀਆਂ ਨੇ, ਪਰਿਵਾਰ, ਉਹਨਾਂ ਦੀ ਪਤਨੀ, ਕਿਵੇਂ ਕਿਵੇਂ ਅੰਦਰੋਂ ਇੱਕ ਭੁੱਬ ਨਿਕਲਦੀ ਹੈ ਬੰਦੇ ਦੀ?
ਕਿਉਂਕਿ ਹਰ ਬੰਦੇ ਨੇ ਆਪਣਾ ਕੋਈ ਨਾ ਕੋਈ ਜੀਅ ਤਾਂ ਖੋਇਆ ਹੀ ਹੁੰਦਾ ਹੈ ਨਾ। ਤਾਂ ਹਮੇਸ਼ਾ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਰਿਅਲਾਈਜ਼ ਕਰਦੇ ਹਾਂ, ਅੱਜ ਉਹਨਾਂ ਦੇ ਬੇਟੇ ਦੇ ਅੱਖਾਂ 'ਚੋਂ ਦਰਦ ਦੇਖ ਰਹੇ ਸੀ ਨਾ, ਕਿਉਂਕਿ ਕਹਿੰਦੇ ਨਾ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਪਰ ਇੱਕ ਪਿਓ ਦਾ ਸਾਇਆ ਜਿੰਨੀ ਦੇਰ ਵੀ ਬਣਿਆ ਰਵੇ, ਉਨੀ ਦੇਰ ਬੱਚੇ ਛੋਟੇ ਹੀ ਹੁੰਦੇ ਆ।
ਜੀ।
ਅੱਜ ਉਹ ਜ਼ਿੰਮੇਵਾਰੀਆਂ ਉਹਨੂੰ ਖੁਦ ਨਿਭਾਉਣੀਆਂ ਪੈਣਗੀਆਂ। ਉਹ ਬਹੁਤ ਵੱਡੀ ਔਖੀ ਘੜੀ ਹੁੰਦੀ ਆ ਜਦੋਂ ਉਹਨੇ ਹੁਣ ਅੱਜ ਆਪਣੇ ਪਿਓ ਨੂੰ ਕੰਧਾ ਵੀ ਦੇਣਾ, ਤਾਂ ਉਹਨੂੰ ਬਿਆਨ ਨਹੀਂ ਕਰ ਪਾ ਰਹੀ ਮੈਂ, ਕਿਉਂਕਿ ਜੋ ਮੈਂ ਅੰਦਰ ਹਾਲਾਤ ਦੇਖ ਕੇ ਆਈ ਹਾਂ, ਖੁਦ ਹੀ ਇਮੋਸ਼ਨਲੀ ਹੋਏ ਹੋਏ ਹਾਂ ਅਸੀਂ ਆਪ ਹੀ।
ਅੱਛਾ Bhalla ਸਾਹਿਬ, ਜਿੱਦਾਂ ਕੁੜੀਆਂ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਹੀਰੋਇਨਸ ਦੇ ਨਾਲ ਕੰਮ ਕਰਿਆ, ਪਰ ਉਹ ਕਮੇਡੀ ਅੰਦਾਜ਼ ਦੇ ਵਿੱਚ ਤਾਂ ਕੁੜੀਆਂ ਨਾਲ ਹਾਸਾ ਮਜ਼ਾਕ ਸੀਗਾ, ਪਰ ਅੰਦਰ ਜ਼ਿੰਦਗੀ 'ਚ ਕਿਹਾ ਜਾਂਦਾ ਬਹੁਤ ਰਿਸਪੈਕਟ ਕਰਦੇ ਸੀ ਕੁੜੀਆਂ।
ਬਹੁਤ ਰਿਸਪੈਕਟ। ਮੈਂ ਜਦੋਂ ਲਾਸਟ ਹੋ ਗਿਆ ਮੈਨੂੰ ਸਾਲ ਡੇਢ ਸਾਲ ਜਦੋਂ ਉਹਨਾਂ ਨਾਲ ਗੱਲ ਹੋਈ ਸੀਗੀ, ਮੈਂ ਹੱਸ ਪਈ। ਮੈਂ ਕਿਹਾ ਸਰ ਆਪਾਂ ਇਕੱਠਿਆਂ ਨੇ ਕਦੀ ਕੰਮ ਨਹੀਂ ਕੀਤਾ ਹੈ ਨਾ। ਤਾਂ ਬੜੀ ਜਿੰਦਾ ਦਿਲੀ ਨਾਲ ਉਹਨੇ ਕਿਹਾ, ਕਹਿੰਦਾ ਬੰਦਾ ਮਰ ਤਾਂ ਨਹੀਂ ਜਾਂਦਾ, ਮੈਂ ਤਾਂ ਹਜੇ ਬਹੁਤ ਬੁੜਾ ਹੋ ਕੇ ਮਰਨਾ ਹੈ ਨਾ। ਤਾਂ ਅੱਜ ਮੈਨੂੰ ਉਹ ਗੱਲ ਬਾਰ-ਬਾਰ ਚੇਤੇ ਆ ਰਹੀ ਸੀ ਕਿ ਉਮਰ ਬਹੁਤ ਥੋੜ੍ਹੀ ਰਹਿ ਜਾਂਦੀ ਹੈ ਬੰਦੇ ਦੀ, ਕੋਈ ਪਲ ਦਾ ਪਤਾ ਨਹੀਂ ਹੁੰਦਾ ਨਾ। ਕਿ ਜਿੱਦਾਂ ਦਾ ਉਹਨਾਂ 'ਚ ਇੱਕ ਹੌਸਲਾ ਹੁੰਦਾ ਸੀ ਨਾ ਕਿ ਕਿਸੇ ਨੂੰ ਕਦੀ ਨਕਾਰਨਾ ਨਹੀਂ ਕਿਸੇ ਕੰਮ ਬਾਰੇ, ਨਹੀਂ ਆਪਾਂ ਕਰਾਂਗੇ ਹੈ ਨਾ, ਕਿ ਇਹ ਨਹੀਂ ਉਹਨਾਂ ਨੇ ਕਹਿਣਾ ਨਹੀਂ ਨਹੀਂ ਅਸੀਂ ਹਜੇ ਕਿਉਂ ਕਰਨਾ ਜਾਂ ਇੱਦਾਂ ਕਿਉਂ ਕਰਨਾ। ਪਰ ਮੈਨੂੰ ਉਹਨਾਂ ਦੀਆਂ ਹਮੇਸ਼ਾ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਵੀ ਉਹ ਮਿਲੇ ਹੈ ਨਾ, ਉਹ ਇੱਦਾਂ ਮਿਲਦੇ ਸੀ, ਐਂ ਲੱਗਦਾ ਹੀ ਨਹੀਂ ਸੀ ਹੁੰਦਾ ਕਿ ਅਸੀਂ ਕਦੀ ਇਕੱਠੇ ਕੰਮ ਹੀ ਨਹੀਂ ਕੀਤਾ ਜਾਂ ਮੈਂ ਇਹਨਾਂ ਨੂੰ ਜਾਣਦੀ ਹੋਈ ਨਹੀਂ, ਯਾਨੀ ਕਿ ਜਿੰਦਾ ਦਿਲ ਇਨਸਾਨ ਸੀਗੇ।
ਜੀ। ਮਰਿਆਂ 'ਚ ਜਾਨ ਪਾਉਣ ਵਾਲੇ ਸੀ, ਅੱਜ ਖੁਦ ਹੀ ਦੁਨੀਆ ਤੋਂ ਚਲੇ।
ਜੀ, ਅੱਜ ਉਹ ਖੁਦ ਚਲੇ ਗਏ।
ਚਲੋ, ਬਹੁਤ ਧੰਨਵਾਦ।
Thank you.
ਕੀ ਕਹਿਣਾ ਚਾਹੋਗੇ ਜੀ?
ਬੜੀ ਦੁੱਖ ਦੀ ਘੜੀ ਹੈ ਜੀ ਸਿਨੇਮਾ ਦੇ ਲਈ, ਪੰਜਾਬੀ ਸਿਨੇਮਾ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਸੋ ਜਸਵਿੰਦਰ Bhalla ਇੱਕ ਬੜਾ ਚੰਗਾ ਕ੍ਰੀਏਟਰ ਸੀਗਾ, ਜਿਹਨੇ ਚੀਜ਼ਾਂ ਨਵੀਆਂ ਕ੍ਰੀਏਟ ਕਰਕੇ ਲਿਆਂਦੀਆਂ, ਚਾਚੇ ਚਤਰੇ ਵਰਗੇ ਕਰੈਕਟਰ ਕ੍ਰੀਏਟ ਕਰਕੇ ਸਾਡੇ ਸਿਨੇਮੇ ਨੂੰ ਦਿੱਤੇ। ਸੋ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਜੀ ਹਮੇਸ਼ਾ। Bhalla ਸਾਹਿਬ ਉਹ ਇਨਸਾਨ ਸੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਪੰਜਾਬੀ ਕਲਚਰ ਦੀਆਂ ਟਿੱਚਰਾਂ, ਮੁਹਾਵਰੇ, ਅਖਾਣਾਂ ਸਿਨੇਮੇ 'ਚ ਲੈ ਕੇ ਆਉਂਦੀਆਂ। ਸੋ ਆਉਣ ਵਾਲੀ ਜਨਰੇਸ਼ਨ ਪੁੱਛਿਆ ਕਰੂਗੀ ਕਿ ਇਹਨਾਂ ਡਾਇਲੋਗਾਂ ਦਾ ਮਤਲਬ ਕੀ ਸੀਗਾ।
ਨਹੀਂ ਲੱਗਦਾ ਹੈਗਾ ਕਿ Bhalla ਸਾਹਿਬ ਵਰਗੀ ਦਲੇਰੀ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਕਾਮਿਕ ਵੇ ਨਾਲ ਸਰਕਾਰਾਂ ਤੇ ਵੀ ਤੰਜ ਕੱਸਿਆ ਉਹਨਾਂ ਨੇ, ਪ੍ਰਸ਼ਾਸਨ ਜਾਂ ਕਿਤੇ ਵੀ ਉਹਨਾਂ ਨੇ ਮੈਨੂੰ ਕਟਾਕਸ਼ ਕੀਤਾ ਉਹਨਾਂ ਨੇ ਜੋ ਵੀ।
ਦੇਖੋ ਜੀ, ਭੱਟੀ ਸਾਹਿਬ ਤੋਂ ਬਾਅਦ, Jaspal Bhatti ਤੋਂ ਬਾਅਦ ਸਾਡੇ ਕੋਲ ਇੱਕ ਅਗਲਾ ਬੰਦਾ ਜਸਵਿੰਦਰ Bhalla ਹੀ ਸੀਗਾ, ਜਿਨ੍ਹਾਂ ਨੇ ਆਪਣੀ ਗੱਲ ਬੇਬਾਕੀ ਦੇ ਨਾਲ ਰੱਖੀ ਹੈ, ਜਿਨ੍ਹਾਂ ਨੇ ਆਪਣੀ ਗੱਲ ਕਹਿਣਾ ਆਪਣਾ ਫਰਜ਼ ਸਮਝਿਆ, ਹਰ ਗੱਲ 'ਤੇ ਕਮੈਂਟ ਕਰਨਾ ਆਪਣਾ ਫਰਜ਼ ਸਮਝਿਆ।
ਲੱਗਦਾ ਹੈਗਾ ਕਿ ਹੁਣ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਸੀ ਕਿੰਨੀ ਕੁ ਮਿਸ ਕਰੋ, ਕਿਉਂਕਿ ਜਿਹੜੀ ਫੋਨ ਤੇ ਅਕਸਰ ਗੱਲਬਾਤ, ਉਹ ਇਹਨਾਂ ਦਾ ਅੰਦਾਜ਼ ਬੜਾ
ਹਮੇਸ਼ਾ ਮਿਸ ਕਰਾਂਗੇ ਜੀ। ਸਾਡੇ ਨਾਲ ਬੜੀ ਚੰਗੀ ਸਾਂਝ ਸੀਗੀ, ਅਸੀਂ ਬਿਨਾਂ ਸ਼ੂਟਿੰਗਾਂ ਤੋਂ ਵੀ ਆਮ ਮਿਲਦੇ ਰਹਿੰਦੇ ਸੀਗੇ, ਪ੍ਰੋਗਰਾਮਾਂ 'ਚ ਮਿਲਦੇ ਸੀਗੇ ਜਾਂ ਆਮ ਵੀ ਉਹ ਫੋਨ ਕਰਕੇ ਬੁਲਾ ਲੈਂਦੇ ਸੀ, ਉਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਸੀਗੇ। ਇਹ ਹਮੇਸ਼ਾ ਮਿਸ ਕਰਦੇ ਰਹਾਂਗੇ ਜੀ, ਕਿਉਂਕਿ ਉਹ ਇੱਕ ਵੱਡੇ ਮੁਕਾਮ ਦਾ ਬੰਦਾ ਸੀਗਾ। ਪ੍ਰੋਫੈਸਰ ਰਿਟਾਇਰ ਹੋਣ ਤੋਂ ਬਾਅਦ ਉਸ ਬੰਦੇ ਨੇ ਆਪਣਾ ਫੁੱਲ ਟਾਈਮ ਇਸ ਪਾਸੇ ਦਿੱਤਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਬੜੀ ਇੱਕ ਮਿਸ ਕਰਾਂਗੇ ਚੀਜ਼ ਅਸੀਂ।
ਕੋਈ ਆਖਰੀ ਸਵਾਲ ਹੈ ਜੀ, ਕੋਈ ਉਹਨਾਂ ਦਾ ਸੁਪਨਾ ਜਾਂ ਡ੍ਰੀਮ ਜਾਂ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਹੋਣਾ ਉਹਨਾਂ ਨੇ ਕਿ ਆਹ ਮੈਂ ਰੌਣੀ ਸਾਹਿਬ?
ਨਹੀਂ, ਡ੍ਰੀਮ ਤਾਂ ਨਹੀਂ। ਜਦੋਂ ਅਸੀਂ ਕਿਸੇ ਕੋਈ ਇੰਡਸਟਰੀ ਚਲਾ ਜਾਂਦਾ, ਅਸੀਂ ਕਿਸੇ ਦੇ ਇੱਕ ਸ਼ੋਕ ਸਭਾ 'ਤੇ ਇਕੱਠੇ ਹੁੰਦੇ ਹਾਂ, ਅਸੀਂ ਗੱਲਬਾਤ ਕਰਦੇ ਸੀ ਕਿ ਫਲਾਣਾ ਬੰਦਾ ਚਲਾ ਗਿਆ। ਫਿਰ ਅਸੀਂ ਹੌਲੀ ਹੌਲੀ ਗੱਲਾਂ ਸ਼ੁਰੂ ਹੁੰਦੀਆਂ ਕਿ ਦੁਨੀਆ ਨਾਸ਼ਵਾਨ, ਆਪਾਂ ਸਭ ਨੇ ਜਾਣਾ। ਤਾਂ Bhalla ਸਾਹਿਬ ਇੱਕ ਗੱਲ ਕਿਹਾ ਕਰਦੇ ਸੀਗੇ, ਉਹ ਕਹਿੰਦੇ ਕੋਈ ਨਹੀਂ, ਜਾਣਾ ਆਪਾਂ ਸਾਰਿਆਂ ਨੇ ਹੀ ਹੈ, ਵੀ ਜਿੱਦਣ ਵਾਰੀ ਆਊਗੀ ਚਲੇ ਜਾਵਾਂਗੇ, ਮਰਨ ਤੋਂ ਪਹਿਲਾਂ ਕਿਉਂ ਮਰੀਏ, ਜਿੰਨੀ ਜ਼ਿੰਦਗੀ ਉਹ ਚੱਜ ਨਾਲ ਜੀਈਏ। ਸੋ ਇਹ ਗੱਲ ਉਹਨਾਂ ਦੀ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਇੱਕ ਬੰਦੇ ਜਿੰਦਾ ਦਿਲੀ ਵਾਲੀ ਜਿਹੜੀ ਗੱਲ ਸੀ।
ਜਿੰਦਾ ਦਿਲੀ।
ਨਹੀਂ, ਲੋਕ ਇਸ ਗੱਲ 'ਤੇ ਆਪ ਹੀ ਡਰ ਜਾਂਦੇ ਨੇ ਕਿ ਹੁਣ ਪਤਾ ਨਹੀਂ ਉਮਰ ਵੱਧ ਗਈ, ਬਿਮਾਰ ਹੋ ਗਏ, ਚਲੇ ਜਾਵਾਂਗੇ, ਹੋ ਜਾਊਗਾ।
ਜੀ, ਧੰਨਵਾਦ, ਧੰਨਵਾਦ।
ਸੋ ਜਿੰਦਾ ਦਿਲ ਇਨਸਾਨ ਸੀ।
ਆਪ ਮੈਮ ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ ਦੇ ਵਿੱਚ?
ਸਾਡੀ ਇੰਡਸਟਰੀ ਦਾ ਬਹੁਤ ਵੱਡਾ ਲੋਸ ਹੋ ਚੁੱਕਿਆ। ਅੱਜ ਦੁੱਖ ਦੀ ਘੜੀ 'ਚ ਅਸੀਂ ਸਿਰਫ ਨਾਲ ਖੜ੍ਹ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਜੋ ਉਹਨਾਂ 'ਤੇ ਬੀਤ ਰਹੀ ਹੈ ਪੂਰੇ ਪਰਿਵਾਰ 'ਤੇ, ਮੈਨੂੰ ਲੱਗਦਾ ਕਿ ਫਿਲਮ ਇੰਡਸਟਰੀ ਨੇ ਉਹ ਹੀਰਾ ਖੋਤਾ ਜਿਹਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਅੱਜ ਜਦੋਂ ਹੁਣ ਪਹਿਲੀ ਵਾਰੀ ਜਾ ਕੇ ਆਏ ਹੋ ਉੱਥੇ, ਬੇਟੇ ਦੀਆਂ ਉਹ ਅੱਖਾਂ, ਲਾਚਾਰ ਅੱਖਾਂ ਜਿਹੜੀਆਂ ਬਾਪ ਨੂੰ ਲੱਭ ਰਹੀਆਂ ਨੇ, ਪਰਿਵਾਰ, ਉਹਨਾਂ ਦੀ ਪਤਨੀ, ਕਿਵੇਂ ਕਿਵੇਂ ਅੰਦਰੋਂ ਇੱਕ ਭੁੱਬ ਨਿਕਲਦੀ ਹੈ ਬੰਦੇ ਦੇ?
ਕਿਉਂਕਿ ਹਰ ਬੰਦੇ ਨੇ ਆਪਣਾ ਕੋਈ ਨਾ ਕੋਈ ਜੀਅ ਤਾਂ ਖੋਇਆ ਹੀ ਹੁੰਦਾ ਹੈ ਨਾ। ਤਾਂ ਹਮੇਸ਼ਾ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਰਿਅਲਾਈਜ਼ ਕਰਦੇ ਹਾਂ, ਅੱਜ ਉਹਨਾਂ ਦੇ ਬੇਟੇ ਦੇ ਅੱਖਾਂ 'ਚੋਂ ਦਰਦ ਦੇਖ ਰਹੇ ਸੀ ਨਾ, ਕਿਉਂਕਿ ਕਹਿੰਦੇ ਨਾ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਪਰ ਇੱਕ ਪਿਓ ਦਾ ਸਾਇਆ ਜਿੰਨੀ ਦੇਰ ਵੀ ਬਣਿਆ ਰਵੇ, ਉਨੀ ਦੇਰ ਬੱਚੇ ਛੋਟੇ ਹੀ ਹੁੰਦੇ ਆ।
ਜੀ।